Swaraj ਸੱਤ ਸੌ ਚੁਤਾਲੀ
ਹਾਂਜੀ ਭਾਜੀ,
ਅਸੀਂ ਪਹਿਲਾਂ ਇੱਕ ਵੀਡੀਓ ਸ਼ੂਟ ਕਰ ਚੁੱਕੇ ਹਾਂ, ਅਗਲਾ ਪਾਰਟ ਆ ਮੇਰੇ ਵੀਰ। ਧੰਨਵਾਦ ਜਿਹੜੇ ਵੀਰਾਂ ਨੇ ਪਹਿਲਾ ਪਾਰਟ ਵੇਖ ਲਿਆ, ਮੈਂ ਤਾਂ ਕਰਕੇ ਵੀਰ ਨੂੰ ਫਤਿਹ ਨਹੀਂ ਬੁਲਾਈ, ਉਸ ਵੀਡੀਓ 'ਚ ਅਸੀਂ ਬੁਲਾ ਚੁੱਕੇ ਹਾਂ।
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਸਾਰਿਆਂ ਨੂੰ ਫਤਿਹ ਆ, ਸਾਰਿਆਂ ਨੂੰ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਆ ਗਿਆ ਜੀ ਚੁਤਾਲੀ ਆਪਣਾ,
ਹਾਂਜੀ
ਇਹ ਟੂ ਵੀਲ ਆ, ਇਹ ਫੋਰ ਵੀਲ ਆ।
ਹਾਂਜੀ, ਫੋਰ ਵੀਲ ਡਰਾਈਵ।
ਪਹਿਲਾਂ ਨਾਲੋਂ ਮੇਰਾ ਵੀਰ ਇਹਦੇ 'ਚ ਕੀ ਡਿਫਰੈਂਸ ਆ, ਜਿਹੜੇ ਵੀਰਾਂ ਨੇ ਪਹਿਲਾਂ ਵਾਲੇ ਚਲਾ ਲਏ ਤੇ ਜਿਹਨੇ ਅੱਜ ਲੈਣਾ?
ਹਾਂਜੀ, ਦੇਖੋ ਜੀ, ਜਿਹੜੇ ਸੱਤ ਸੌ ਚੁਤਾਲੀ ਟਰੈਕਟਰ ਪਹਿਲਾਂ ਵਾਲਾ ਤੇ ਹੁਣ ਵਾਲੇ 'ਚ ਟੋਟਲੀ ਚੇਂਜ ਆ।
ਹੂੰ ਹੂੰ Total difference.
ਬਿਲਕੁਲ। ਜੇ ਆਪਾਂ ਗੱਲ ਸ਼ੁਰੂ ਰੰਗ ਤੋਂ, ਸ਼ੋ ਤੋਂ ਕਰੀਏ ਤਾਂ ਇਹਦਾ ਜਿਹੜਾ ਉਹ ਪਹਿਲਾਂ ਐਕਸ ਟੀ ਆਉਂਦਾ ਸੀ, ਹੁਣ ਇਹ ਸੱਤ ਸੌ ਚੁਤਾਲੀ ਐਫ ਈ ਆਉਂਦਾ, ਐਫ ਈ ਕਰਤਾ।
ਹੂੰ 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 ਇਹ ਵੀ ਆਪ ਹੀ ਕਰਤਾ। ਓਕੇ।
ਜਿਹੜਾ ਸੱਤ ਸੌ ਚੁਤਾਲੀ ਐਫ ਈ ਆ, ਕਿਉਂਕਿ ਅੱਠ ਸੌ ਪਚਵੰਜਾ ਦੇ ਵਿੱਚ ਇੰਜਨ ਜਿਹੜਾ ਹੈਗਾ ਉਹਦੀ ਸੀਸੀ ਵਧਾ ਦਿੱਤੀ ਆ ਪਹਿਲਾਂ ਨਾਲੋਂ।
ਹੂੰ ਪਹਿਲਾਂ ਨਾਲੋਂ।
ਜਿਹੜਾ ਪਹਿਲਾਂ ਅੱਠ ਸੌ ਪਚਵੰਜਾ ਚ ਇੰਜਨ ਆਉਂਦਾ ਸੀਗਾ, ਉਹ ਇਹਦੇ ਚ ਲੱਗ ਗਿਆ,
ਹੂੰ ਫਿਰ ਕੁੱਲ ਮਿਲਾ ਕੇ ਸਾਨੂੰ ਪਾਵਰ ਫੀਲ ਹੋਊਗੀ।
ਪਾਵਰ ਫੀਲ ਹੋ ਗਈ। ਉਸ ਤੋਂ ਬਾਅਦ ਜੀ ਇਹਨੂੰ ਫੋਰ ਵੀਲ ਡਰਾਈਵ ਕੀਤਾ।
Very good.
ਮੰਨ ਕੇ ਆਲੂ ਵਾਲਾ ਕਸਟਮਰ ਆ, ਅੱਜ ਕੱਲ੍ਹ ਜਿੰਨੇ ਵੀ ਮੇਰੇ ਵੀਰ ਆਲੂ ਲਾਉਂਦੇ ਨੇ ਜਾਂ ਜਿਹੜਾ ਸਪੇ ਸਪਰੇਅ ਤੇ ਬੂਮ ਬਣਵਾਉਂਦੇ ਨੇ, ਉਹਨਾਂ ਨੂੰ ਫੋਰ ਵੀਲ ਟਰੈਕਟਰ ਦੀ ਲੋੜ ਆ।
ਹੂੰ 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 ਜ਼ਰੂਰਤ ਆ ਉੱਥੇ, ਹਾਂ।
ਇਹ ਉਹ ਦੋਵੇਂ ਕਮੀਆਂ ਪੂਰੀਆਂ ਕਰਦਾ ਵਾ।
Very good.
ਠੀਕ ਆ ਜੀ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਫੀਚਰ ਐਡ ਕੀਤਾ, ਇਹਨੂੰ ਥ੍ਰੀ ਸਪੀਡ ਕਰਤਾ।
ਹੂੰ ਦੁੱਖੀ ਚੱਕ ਤੇ ਸਾਰੇ।
ਠੀਕ ਆ ਜੀ, ਕਿਉਂਕਿ ਪੀਟੀਓ ਦੇ ਫੀਚਰਾਂ ਨਾਲ ਹੀ ਟਰੈਕਟਰ ਹੈ ਅੱਜ ਕੱਲ੍ਹ, ਤੇ ਹਰੇਕ ਜਿਹੜੀ ਫੀਚਰ ਹੈਗਾ ਉਹਦੇ ਤੇ ਥ੍ਰੀ ਸਪੀਡ ਦੀ ਲੋੜ ਆ, ਕਿਉਂਕਿ ਇੰਪਲੀਮੈਂਟ ਹੀ ਆਪਣੇ ਕੋਲ ਇਹੋ ਜਿਹੇ ਆ ਗਏ ਆ।
ਹਾਂ। ਹੂੰ ਹੂੰ ਲੋੜ ਪਾਵਰ ਭਾਵੇਂ ਘੱਟ, ਥ੍ਰੀ ਸਪੀਡ ਤਾਂ ਅੱਜ ਕੱਲ੍ਹ ਲਾਜ਼ਮੀ ਬਣ ਗਈ ਨਾ।
ਬਿਲਕੁਲ ਜੀ। ਫਿਰ ਇਹਨੂੰ ਜੀ ਸਾਈਡ ਗੇਅਰ ਕਰਤਾ, ਇਹਦਾ ਵੀ ਆਈ ਪੀਟੀਓ ਲੀਵਰ ਲਾਤਾ।
ਹੂੰ ਓਕੇ, ਔਰ ਆ ਹੱਥ ਤੇ ਕਲੱਚ।
ਬਿਲਕੁਲ ਜੀ, ਹੱਥ ਤੇ ਕਲੱਚ ਜਿਹਨੂੰ ਆਪਾਂ ਕਹਿ ਦੇਣਾ।
ਵੈਰੀ ਗੁੱਡ। ਇਹ ਇਹਦੀ ਵੀ ਜੀ ਲਿਫਟ ਦਾ ਹਿਸਾਬ ਕਿਤਾਬ, ਉਹ ਕਿੰਨੀ ਕੁ ਸ਼ਮਤਾ ਇਹਦੀ?
ਇਹਦੀ ਲਿਫਟ ਦੀ ਕਪੈਸਿਟੀ ਵੀ ਦੋ ਹਜ਼ਾਰ ਆ,
ਦੋ ਹਜ਼ਾਰ। ਵੈਰੀ ਗੁੱਡ, ਬੱਲੇ ਵੀ।
ਡਿਸਟ੍ਰੀਬਿਊਟਰ ਵੀ ਲਾਤਾ ਨਾਲ। ਟੋਟਲੀ ਜੇ ਆਪਾਂ ਅੱਜ ਗੱਲ ਕਰੀਏ ਵੀ ਜਿਹੜਾ ਵੀਹ ਇੱਕੀ ਦੇ ਵਿੱਚ swaraj ਅੱਠ ਸੌ ਪਚਵੰਜਾ ਆਉਂਦਾ ਸੀ ਚੌਦਾਂ ਦੇ ਟਾਇਰਾਂ ਵਾਲਾ, ਉਹ ਅੱਜ ਚੁਤਾਲੀ ਆ ਰਿਹਾ।
ਹੂੰ ਉਹ ਅੱਠ ਸੌ ਪਚਵੰਜਾ ਇਹਨੂੰ ਬਣਾਤਾ ਕੁੱਲ ਮਿਲਾ ਕੇ,
ਬਿਲਕੁਲ ਜੀ। ਉਹ ਉਹਦੇ 'ਚ ਜਿਹੜਾ ਹੈਗਾ ਟਾਇਰ ਸਾਈਜ਼ ਵੱਡਾ ਹੋ ਗਿਆ, ਪਲੱਸ ਉਹਦੇ 'ਚ ਇੰਜਨ 'ਚ ਪਾਵਰ ਵੱਧ ਗਈ।
ਉਹ ਚ ਵਾਧਾ ਕਰਤਾ। ਹੂੰ ਇਹ ਸੇਮ ਆਪਾਂ ਬਣਿਆ ਤਨਿਆ ਅੱਠ ਸੌ ਪਚਵੰਜਾ ਸਮਝ ਸਕਦੇ ਪੁਰਾਣੇ ਮਾਡਲ ਵਾਲਾ।
ਇਹ ਸੇਮ ਅੱਠ ਸੌ ਪਚਵੰਜਾ ਪੁਰਾਣੇ ਮਾਡਲ ਵਾਲਾ, ਤੇ ਇਹਦੇ 'ਚ ਟਾਇਰ ਦਾ ਸਾਈਜ਼ ਚੌਦਾਂ ਨੰਬਰ ਦਾ ਜੀ।
ਹਾਂ, ਚੌਦਾਂ, ਪਿਛਲਾ ਟਾਇਰ ਚੌਦਾਂ ਆ ਗਿਆ ਜੀ।
ਹਾਂਜੀ, ਚੌਦਾਂ ਨੰਬਰ ਇਹਦਾ ਟੂ ਵੀਲ ਦੇ ਵਿੱਚ ਵੀ ਚੌਦਾਂ ਰਹਿਣ ਵਾਲਾ ਤੇ ਫੋਰ ਵੀਲ ਦੇ ਵਿੱਚ ਵੀ ਚੌਦਾਂ ਰਹਿਣ ਵਾਲਾ।
ਓਕੇ,
ਤੇ ਫਰੰਟ ਵਾਲਾ ਟਾਇਰ ਇਹਦਾ ਨੌ ਪੰਜ ਵੀਹ ਦਾ, ਨੌ ਪੰਜ ਵੀਹ ਦਾ।
ਨੌ ਪੰਜ ਵੀਹ ਦਾ। ਓਕੇ, ਵੈਰੀ ਗੁੱਡ। ਬਾਕੀ ਲੁੱਕ ਜਮਾਂ ਹੀ ਯਾਰ ਇਹਦਾ ਅੱਠ ਸੌ ਪਚਵੰਜਾ ਹੀ ਆ ਹਨਾ।
ਬਿਲਕੁਲ ਸੇਮ ਜੀ, ਸੇਮ।
ਮੈਂ ਇੱਥੋਂ ਆਪਾਂ ਅੱਠ ਸੌ ਪਚਵੰਜਾ ਕਰ ਦਈਏ, ਕੋਈ ਪਹਿਚਾਣ ਤਾਂ ਨਹੀਂ ਸਕਦਾ
ਹਾਂ, ਬਾਕੀ ਜੇ ਆਪਾਂ ਹੁਣ ਇਹਦੀ ਜ਼ਿਆਦਾਤਰ ਫੀਚਰਾਂ ਦੀ ਗੱਲ ਕਰੀਏ, ਸਾਰੇ ਟੋਟਲੀ ਸੇਮ ਆ।
ਸਾਰੇ।
ਹਾਂ, A to Z ਜਿਵੇਂ ਆਪਣੇ ਅੱਠ ਸੌ ਪਚਵੰਜਾ ਐਫ ਈ ਦੇ ਵਿੱਚ ਫੀਚਰ ਨੇ ਨਾ, ਪਾਵਰ ਸਟੀਅਰਿੰਗ ਦਾ ਤੇਲ ਲਾ ਲਓ, ਠੀਕ ਆ ਜੀ ਤੁਸੀਂ ਤੇ।
ਹਾਂ ਹਾਂ। ਤੇ ਇਹਦੀਆਂ ਪੀਟੀਓ ਦੀਆਂ ਸਪੀਡਾਂ ਵੀਰੇ, ਜਿਵੇਂ ਆਹ ਰਿਵਰਸ ਪੀਟੀਓ ਤਾਂ ਲਿਖਿਆ।
ਹਾਂਜੀ, ਇਹ ਵੀ ਰਿਵਰਸ ਪੀਟੀਓ ਪਲੱਸ ਗੇਅਰਾਂ 'ਚ ਪੀਟੀਓ।
ਹਾਂ ਹਾਂ। ਯਾਰ ਆਹ ਬੜਾ ਸਵਾਦ ਹੈ ਜਿਹੜਾ ਗੇਅਰਾਂ 'ਚ ਦਿੰਦਾ ਨਾ, ਕਿਉਂਕਿ ਉਹਦਾ ਬੈਨੀਫਿਟ ਜਨਰੇਟਰ ਤੇ ਬਹੁਤ ਆ।
ਦੇਖੋ ਜੀ ਦੇਖੋ ਜੀ ਜਿਹੜਾ ਗੇਅਰਾਂ ਦੇ ਵਿੱਚ ਪੀਟੀਓ ਹੈਗੀ ਆ, ਉਹ ਟਰੈਕਟਰ ਤਾਂ ਕਾਮਯਾਬ।
ਹੂੰ
ਮੰਨ ਕੇ ਚੱਲੋ ਆਪਾਂ ਕਿਤੇ ਘਰ ਲਾਈਟ ਨਹੀਂ ਹੈਗੀ, ਉੱਥੇ ਆਪਾਂ ਜਨਰੇਟਰ ਚਲਾਉਣਾ, ਜਾਂ ਆਪਾਂ ਛੋਟੀ ਮੋਟਰ ਚਲਾਉਣੀ ਹੈ, ਜਾਂ ਆਪਾਂ ਕਿਤੇ ਮੰਨ ਕੇ ਚੱਲੋ ਹੋਰ ਜਿਹੜੇ ਪਾਣੀ ਵਾਲਾ ਸਪਰੇਅ ਕਰਨੀ ਆਪਾਂ ਪੰਪ ਤੇ, ਉੱਥੇ ਆਪਾਂ ਨੂੰ ਸਿਰਫ ਇੱਕ ਸਲੋ ਰੇਸ ਤੇ ਪੀਟੀਓ ਦੇ ਚੱਕਰ ਚੱਲਣੇ ਨੇ, ਉੱਥੇ ਇਹ ਚੀਜ਼ਾਂ ਬੈਨੀਫਿਟ ਕਰਦੀਆਂ ਨੇ।
ਹੂੰ ਹੂੰ ਹਾਂ ਹੂੰ ਚੋਕ ਰੇਸ ਤੇ ਚੱਲੀ ਜਾਣਾ। ਹੂੰ ਕਿਉਂਕਿ ਆਪਾਂ ਮੇਨ ਮਕਸਦ ਨਾਲ ਡੀਜ਼ਲ।
ਹਾਂ, ਤੇ ਇਹਦੇ ਵਿੱਚ ਜਿਹੜਾ ਹਿੱਸਾ ਲੱਗਾ ਉਹਦੇ ਵਿੱਚ ਜਿਹੜੀ ਹੈਗੀ ਆ ਅਟਰਨਸ ਰੇਡੀਅਸ ਬਹੁਤ ਜ਼ਿਆਦਾ, ਕਟਾਈ ਬਹੁਤ ਇਹਦੇ ਵਿੱਚ।
ਹੂੰ ਇੱਕ ਤਾਂ ਮੈਂ ਹਿੱਸਾ ਵੇਖਦਾ ਪਿਆ ਸਾਰਾ ਉਹ ਸੀਲ ਹੀ ਆ ਹਨਾ।
ਹਾਂ ਹਾਂਜੀ, ਸੀਲਡ ਆ, ਇੰਸਾ ਸੀਲਡ ਆ।
ਵੈਰੀ ਗੁੱਡ ਆ, ਬਹੁਤ ਵਧੀਆ।
ਇਹ ਇਹਦੇ ਵਿੱਚ ਇਹ ਹੈਗਾ ਵਾ, ਮੰਨ ਕੇ ਚਲੋ ਵੀ ਇਹ ਆਲੂ ਵਾਲੇ ਕਿਸਾਨਾਂ ਵਾਸਤੇ ਜਿਹੜਾ ਬੈਸਟ ਹੈਗਾ, ਕਿਉਂਕਿ ਇਹਦੇ ਹਿੱਸੇ ਦੇ ਵਿੱਚ ਉਹ ਐਡਜਸਟਮੈਂਟ ਹੋਣੀ ਆ।
ਹਾਂ ਹਾਂ
ਇਹਦਾ ਟਾਇਰ ਦਾ ਜਿਹੜਾ ਟਰੈਕ ਵੀ ਹੈਗਾ ਉਹ ਵੀ ਬਵੰਜਾ, ਛਪੰਜਾ ਤੇ ਸੱਠ ਵਾਲਾ।
ਅੱਜ ਤੁਸੀਂ ਪਹਿਲੀ ਵੀਡੀਓ 'ਚ ਵੀ ਇਹ ਜਾਣਕਾਰੀ ਬਹੁਤ ਵਧੀਆ ਦਿੱਤੀ ਆ ਆਲੂਆਂ ਵਾਸਤੇ।
ਹਾਂ,
ਇਹ ਇਹਦਾ ਟਰੈਕ ਵੀ ਕਿੰਨਾ ਬਣ ਜੂ?
ਇਹਦਾ ਜੀ ਬਵੰਜਾ ਵੀ ਹੋ ਜਾਂਦਾ ਜੀ, ਛਪੰਜਾ ਵੀ ਤੇ ਸੱਠ ਵੀ, ਕਿਉਂਕਿ ਤਿੰਨ ਟਰੈਕ ਚਾਹੀਦੇ ਆਪਾਂ ਨੂੰ।
ਸੱਠ ਵੀ। ਮੇਰੇ ਵੀਰ ਆਲੂ ਵਾਲੇ ਵੀਰ ਇਹ ਗੱਲ ਭਲੀ ਭਾਂਤੀ ਜਾਣਦੇ ਹੋਣਗੇ, ਟਰੈਕ ਦਾ ਮਤਲਬ ਉਹ ਦਾਇਰਾ ਟਾਇਰਾਂ ਦਾ ਛਪੰਜਾ ਸੱਠ,
ਹਾਂਜੀ, ਬਵੰਜਾ, ਛਪੰਜਾ ਤੇ ਸੱਠ।
ਹਾਂ ਬਵੰਜਾ ਛਪੰਜਾ ਤੇ ਸੱਠ। ਮੇਰੇ ਵੀਰਾਂ ਨੂੰ ਪਤਾ ਹੈਗਾ ਆਪਾਂ ਆਲੂ ਬੀਜਦੇ ਹਾਂ, ਵੱਟਾਂ ਬੈੱਡ ਦਾ ਉਹ ਸਿਸਟਮ, ਉਹ ਦੁੱਖ ਚੱਕ ਤੇ ਯਾਰ ਇਹਨੇ।
ਹਾਂ, ਉਹਦੀ ਇਹਦੇ ਨਾ ਰਿਮਾਂ ਦੇ ਵਿੱਚ ਐਡਜਸਟਮੈਂਟ ਹੈ। ਮੰਨ ਕੇ ਚੱਲ ਜਿੰਨਾ ਆਪਾਂ ਟਰੈਕ ਲੈਣਾ, ਉਹ ਇਹਦੇ ਜਿਹੜੇ ਫੀਚਰ ਨੇ ਉਹ ਐਡਜਸਟਮੈਂਟ ਹੋ ਉਹਦੇ ਵਿੱਚ।
ਹੂੰ ਹੂੰ ਐਡਜਸਟਮੈਂਟ ਹੋ ਜਾਂਦੀ ਹੈ।
ਜਿਹੜਾ ਅੱਠ ਸੌ ਪਚਵੰਜਾ ਚੌਦਾਂ ਦਾ ਟਾਇਰਾਂ ਵਾਲਾ ਆਇਆ, ਉਹਦੇ ਵਿੱਚ ਇਹ ਇਹ ਜਿਹੜੇ ਸਾਡੇ ਆਪਣੇ ਰਿਮ ਹੈਗੇ ਨੇ ਉਹ ਅੰਦਰੋਂ ਖੁੱਲ੍ਹ ਜਾਂਦੇ ਨੇ, ਨਟ ਲੱਗੇ ਨੇ, ਉਹ ਨਟ ਖੋਲ੍ਹ ਕੇ ਆਪਾਂ ਉਹਦਾ ਟਰੈਕ ਵੀ ਸੈੱਟ ਕਰ ਸਕਦੇ
ਹੂੰ ਨਟ ਲੱਗੇ। ਅੱਠ ਸੌ ਪਚਵੰਜਾ ਦਾ ਵੀ ਆਪਾਂ ਐਂ ਕਰ ਸਕਦੇ ਹਾਂ, ਬਵੰਜਾ ਛਪੰਜਾ ਤੇ ਸੱਠ ਉਹਦਾ ਵੀ ਕਰ ਸਕਦੇ ਹਾਂ।
ਹਾਂ। ਉਹਦਾ ਟਰੈਕ ਵੀ ਸੈੱਟ। ਹਾਂਜੀ,
ਵੈਰੀ ਆਹ ਬਾਹਲੀ ਤਗੜੀ ਜਾਣਕਾਰੀ ਦਿੱਤੀ ਤੁਸੀਂ ਅੱਜ। ਤਿੰਨ ਚਾਰ ਜਾਣਕਾਰੀਆਂ ਐਸੀਆਂ ਨੇ ਜਿਹੜੇ ਮੇਰੇ ਵੀਰਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੀਆਂ। ਤੇ ਲੋੜ
ਨਹੀਂ ਇਹ ਕਿਸਾਨਾਂ ਨੂੰ ਲੋੜ ਸੀ ਭਾਜੀ। ਮੰਨ ਕੇ ਚਲੋ ਅੱਗੇ ਕੀ ਹੁੰਦਾ ਸੀ ਵੀ ਜੇ ਆਪਾਂ ਮੰਨ ਕੇ ਚਲੋ ਆਹ ਫਰੰਟ ਹਿੱਸਾ ਜਿਹੜਾ ਛੋਟਾ ਟਰੈਕਟਰ ਆਲੂ ਲਾਉਂਦਾ ਸੀਗਾ, ਉਹਦੇ ਆ ਜਿਹੜੇ ਰਿਮ ਸੀ ਨਾ ਇਹ ਪਟਾ ਕੇ ਸੈੱਟ ਕਰਨੇ ਪੈਂਦੇ ਸੀ, ਤਕਰੀਬਨ ਪ੍ਰੋਬਲਮ ਆਉਂਦੀ ਸੀਗੀ।
ਹੂੰ ਕਰਨੇ ਪੈਂਦੇ ਸੀ। ਹੂੰ
ਤੇ ਉਹ ਸਾਡੇ ਇਸ ਜਿਵੇਂ ਗੱਲ ਕਰੀਏ ਲਾਗੇ ਨਹੀਂ ਸੀ ਹੁੰਦੇ, ਨਕੋਦਰ ਹੁੰਦੇ ਆ, ਤੇ ਨਕੋਦਰੋਂ ਕਰਾ ਕੇ ਲੈ ਕੇ ਆਉਂਦੇ, ਤੇ ਉਹ ਮੈਂ ਖੁਦ ਕਰਾਉਂਦਾ ਰਿਹਾ ਵਾਂ।
ਹੂੰ ਹਾਂ, ਫਿਰ ਇੰਨੇ ਵਾਸਤੇ ਉੱਥੇ ਜਾਣਾ ਪੈਂਦਾ ਏ।
ਤੇ ਫੇਰ ਹੁਣ ਜਿਹੜਾ ਇਹਨਾਂ ਨਾਲ ਚਲੋ ਆਪਾਂ ਗੱਲ ਕੀਤੀ ਤੇ ਉਹਨਾਂ ਨੇ ਉੱਥੇ ਉਹ ਨਟ ਨਟ ਲਾਏ ਨੇ, ਜਿਵੇਂ ਮਗਰਲੇ ਰਿਮਾਂ ਦੇ ਨਟ ਹੁੰਦੇ ਨੇ, ਉਹ ਲੁੱਪੀ ਬਾਹਰ ਕੱਢ ਲਓ, ਉਹਦਾ ਬਵੰਜਾ ਜਾਂ ਜਿਵੇਂ ਵੀ ਕਰਕੇ ਉਹਦਾ ਤੁਹਾਨੂੰ ਟਰੈਕ ਸੈੱਟ ਮਿਲ ਜਾਏਗਾ।
ਅੱਛਾ, ਨਟ ਲਾਤੇ। ਹਾਂ ਹੂੰ ਹੂੰ ਐਡਜਸਟਮੈਂਟ ਹੋ ਜਾਂਦੀ। ਇਹਦੇ ਵੀਰ ਜੀ ਮੜੀ ਸ਼ੋ ਚੱਕੀਏ ਚੱਕੀਏ ਜੀ। ਵੈਰੀ ਗੁੱਡ, ਮੈਂ ਆਹੀ ਚੀਜ਼ ਵੇਖਣੀ ਸੀ।
ਨਹੀਂ, ਇਹ ਜਿਹੜੇ ਹੁਣ ਟਰੈਕਟਰ ਆਪਣੇ ਜਿੰਨੇ ਵੀ ਆਪਣੇ ਆ ਰਹੇ ਨੇ ਨਵੇਂ ਇਸ ਦਸੰਬਰ ਜਨਮ ਲਾ ਲਓ ਜੋ ਵੀ ਪ੍ਰੋਟੈਕ ਤੋਂ ਬਾਅਦ ਜਿਹੜੇ ਬਣੇ ਨੇ, ਉਹਨਾਂ ਦੇ ਵਿੱਚ ਇਹ ਫੀਚਰ ਲਾਇਆ ਗਿਆ।
ਹਾਂ ਹਾਂ ਹਾਂ
ਕਿਉਂਕਿ ਇਹ ਫੀਚਰ ਲਾਉਣ ਦਾ ਕਾਰਨ ਇਹ ਸੀ, ਇੱਕ ਤਾਂ ਜਿਹੜੀ ਇੱਥੇ ਅਸੈਸਰੀ ਲੱਗਣੀ ਆ, ਜਿਹੜਾ ਬਾਡੀ ਫਿਲਟਰ ਦੀ ਲੱਗਣੀ ਹੈ, ਉਹ ਉਹਦਾ ਸਟੈਂਡ ਆਪਾਂ ਨੂੰ ਇੱਥੋਂ ਉਪਲਬਧ ਮਿਲ ਜਾਣਾ, ਉਹਦੇ ਵਿੱਚ ਹੋ ਜਾਂਦਾ।
ਹੂੰ ਬਾਡੀ ਸਟੈਂਡ ਕੁਛ। ਹੂੰ ਜਿਹੜੇ ਵੀਰਾਂ ਨੇ ਪਹਿਲੀ ਵੀਡੀਓ ਨਹੀਂ ਨਾ ਵੇਖੀ, ਸੌਰੀ ਮੈਂ ਗੱਲ ਕੱਟੀ, ਇਹ ਅਸੀਂ ਗੱਲ ਪਤਾ ਕੀ ਕਰ ਰਹੇ ਹਾਂ, ਜਿਹੜੇ ਵੀਰਾਂ ਨੂੰ ਬਾਹਰ ਵਾਲਾ ਏਅਰ ਕਲੀਨਰ ਨਹੀਂ ਪਸੰਦ, ਉਹ ਏਅਰ ਕਲੀਨਰ ਇਹਦੇ ਆਵੇ ਤੋਂ ਦੋ ਨਟ ਖੋਲੋ, ਇੱਥੋਂ ਦੀ ਪਾਈਪ ਲੰਘਾਓ, ਆ ਜਗ੍ਹਾ ਬਣੀ ਆ।
ਲੇਕਿਨ ਵੈਸੇ ਇਹਦਾ ਬਿਲਕੁਲ ਹਾਂ
ਵੀਰਾ ਕਹਿੰਦਾ ਵੀ ਏਜੰਸੀ ਚੋਂ ਹੀ ਤੁਹਾਨੂੰ ਸਮਾਨ ਮਿਲ ਜੂ, ਅਸੈਸਰੀ ਇੱਥੋਂ ਹੀ ਮਿਲ ਜੂ, ਹਨਾ?
ਬਿਲਕੁਲ ਇੱਥੋਂ ਸਮਾਨ ਮਿਲ ਜਾਏਗਾ ਜੀ। ਹਾਂਜੀ,
ਆਪਦਾ ਸੁੱਕਾ ਏਅਰ ਕਲੀਨਰ ਲਾ ਸਕਦੇ ਹੋ, ਇਹ ਨਹੀਂ ਵੀ ਕੋਈ ਦੇਸੀ ਜੁਗਾੜ।
ਲਾ ਸਕਦੇ ਹਾਂ। ਨਹੀਂ ਨਹੀਂ ਨਹੀਂ, ਬਿਲਕੁਲ ਜੋ ਹੈਗਾ ਉੱਥੋਂ ਫਿਟਡ ਹੀ ਆਉਣਾ।
ਹਾਂ, ਵੀ ਕੰਪਨੀ ਵੱਲੋਂ ਤੁਹਾਨੂੰ ਪਾਈਪ ਵਗੈਰਾ ਸਭ ਕੁਝ ਮਿਲੂ, ਸੁੱਕਾ ਏਅਰ ਕਲੀਨਰ ਲਾਉਣਾ ਇੱਥੇ ਲਾ ਸਕਦੇ ਹੋ।
ਹੂੰ ਲਾ ਸਕਦੇ ਹਾਂ।
ਆਹ ਯਾਰ ਬਾਹਲਾ ਸਿਰਾ ਕੀਤਾ ਇਹਨਾਂ ਨੇ ਤੇ ਬਹੁਤ ਜ਼ਿਆਦਾ ਮੁੰਡਿਆਂ ਖੁੰਡਿਆਂ ਨੂੰ।
ਨਹੀਂ, ਇਹ ਫੀਚਰ ਦੀ ਲੋੜ ਸੀ ਭਾਜੀ। ਹੁਣ ਮੰਨ ਕੇ ਜੇ ਜੇ ਕਿਸੇ ਜ਼ਿਮੀਂਦਾਰ ਨੇ ਆਪਣਾ ਜੁਗਾੜ ਲਾਉਣਾ ਹੋਵੇ ਤੇ ਉਹ ਕੀ ਵੀ ਰੈਡੀਟਰ ਉੱਚੇ ਹੁੰਦੇ ਕਈ ਵਾਰੀ, ਤੇ ਉਹਨੂੰ ਜਾਂ ਤਾਂ ਇਹ ਬਾਹਰੋਂ ਪੈ ਪੈ ਕੱਢ ਕੇ ਲਿਆ ਕੇ ਐਂ ਲਿਆਉਣੀ ਪੈਣੀ ਹੈ।
ਹੂੰ ਹੂੰ ਐ ਲਿਆਊਗਾ। ਹਾਂ
ਲੇਕਿਨ ਜਿਹੜਾ ਹੁਣ ਕਿਹਾ ਆਪਾਂ ਕੋਈ ਕਿਸੇ ਮਿਸਤਰੀ ਕੋਲੋਂ ਕੱਟ ਵੱਢ ਨਹੀਂ ਕਰਨ ਜਾਣਾਗਾ, ਆਪਾਂ ਨੂੰ ਸਿਰਫ ਇੱਥੋਂ ਜਿਹੜਾ ਹੈਗਾ ਤੁਹਾਡਾ ਆਹ ਜਿਹੜਾ ਹੈਗਾ ਇਹ ਇਹ ਇੱਥੋਂ ਚੇਂਜ ਹੋ ਕੇ ਇੱਥੋਂ ਪੈਪ ਉੱਪਰ ਆ ਜਾਣਾ, ਕਿਉਂਕਿ ਨਹੀਂ ਇਹ ਚੇਂਜ ਹੋਏਗਾ ਨਾ, ਕਿਉਂਕਿ ਇਹਦਾ ਮੂੰਹ ਉੱਪਰ ਨੂੰ ਜਾਊਗਾ।
ਹਾਂ, ਆਹ ਵਾਲਾ ਪਾਈਪ ਚੱਕ ਲੈਣਾ। ਹਾਂਜੀ। ਅੱਛਾ, ਆ ਵੀ ਚੇਂਜ ਹੋ ਜਾਂਦਾ। ਬੱਲੇ ਵੀ ਬੱਲੇ,
ਹੁਣ ਇੱਥੋਂ ਮੰਨ ਕੇ ਇਹਦਾ ਮੂੰਹ ਉੱਪਰ ਨੂੰ ਜਾਊਗਾ, ਫਿਰ ਆਹ ਜਗ੍ਹਾ ਹੈਗੀ ਆ, ਇੱਥੋਂ ਪਾਈਪ ਆ ਕੇ ਉਹ ਤੁਹਾਡਾ ਏਅਰ ਕੰਡੀਸ਼ਨਰ ਇੱਥੇ ਲੱਗ ਜਾਊਗਾ।
ਵੈਰੀ। ਹਾਂ, ਉਹ ਯਾਰ ਆ ਤਾਂ ਤੂੰ ਸਿਰੇ ਹੀ ਕਰਾਤਾ। ਮੇਰੇ ਦਿਮਾਗ 'ਚ ਐ ਸੀ ਵੀ ਇੱਥੋਂ ਪਾਈਪ ਆਊਗੀ, ਇਹ ਤਾਂ ਫਿਰ ਜਮਾਂ ਹੀ ਅੰਦਰ ਅੰਦਰ ਰਹਿ ਜੂ।
ਨਹੀਂ ਨਹੀਂ, ਉਸ ਤੋਂ ਬਾਅਦ ਦੇਖੋ ਹੁਣ ਮੰਨ ਕੇ ਚਲੋ ਕੰਪਨੀ ਨੇ ਕੰਪਨੀ ਨੇ ਪਹਿਲਾਂ ਸੋਚਿਆ ਨਾ, ਆਹ ਦੇਖੋ ਵੀ ਜੇ ਕਿਸੇ ਨੇ ਕਰਨਾ ਹੈ, ਇੱਧਰ ਵੀ ਜਾਲੀ ਲੱਗੀ ਹੋਈ, ਇੱਧਰ ਵੀ ਜਾਲੀ ਲੱਗੀ, ਫਰੰਟ ਤੇ ਜਾਲੀ ਹੈ ਹੀ ਹੈ।
ਹੂੰ ਵੈਰੀ। ਮੈਂ ਮਾੜਾ ਲੱਗ ਗਿਆ ਆਇਓ। ਵੀਰਾ ਕਹਿੰਦਾ ਵੀ ਆਹ ਚੀਜ਼ ਚੇਂਜ ਹੋ ਜਾਏਗੀ, ਇਹ ਆਪਾਂ ਨੂੰ ਬਣਿਆ ਬਣਾਇਆ ਏਜੰਸੀ ਚੋਂ ਮਿਲੂ।
ਹਾਂ, ਇਹ ਮੈਨੀਫੋਲਡ ਚੇਂਜ ਹੋ ਜਾਣਾ।
ਇਹਦਾ ਮੂੰਹ, ਹਾਂ, ਇਹ ਉੱਪਰ ਨੂੰ ਮੂੰਹ ਹੋ ਜੂ, ਇੱਥੋਂ ਆਪਾਂ ਪਾਈਪ ਪਾ ਕੇ ਇੱਧਰ ਦੀ, ਇੱਥੋਂ ਪਾਈਪ ਗਾਂਹ ਆਪਣਾ ਸੁੱਕਾ ਏਅਰ ਕਲੀਨਰ। ਯਾਰ ਆਹ ਤਾਂ ਦੁੱਖ ਹੀ ਚੱਕ ਤੇ ਲੈ ਵੀ ਚੱਕ ਦੋ ਫੱਟੇ swaraj ਵਾਲੇ, ਜਿਹੜੇ ਜਿਹੜੇ ਵੀਰਾਂ ਨੇ ਏਅਰ ਕਲੀਨਰ ਸੁੱਕਾ ਕਰਨਾ, ਆ ਜਾਓ ਧਰਮਕੋਟ।
ਬਿਲਕੁਲ ਨਹੀਂ, ਇਹ ਫੀ ਅੱਜ ਬਿਲਕੁਲ ਬਿਲਕੁਲ ਨਹੀਂ, ਇਹ ਤਾਂ ਦੇਖੋ ਅੱਜ ਹੁਣ ਜਿਵੇਂ ਆਹ ਸਲੈਂਸਰ ਹੈਗਾ, ਇਹ ਵੀ ਚੇਂਜ ਕੀਤਾ ਪਹਿਲਾਂ ਨਾਲੋਂ, ਕਿਉਂਕਿ ਪਹਿਲਾਂ ਸਲੈਂਸਰ ਤੁਸੀਂ ਸ਼ਾਇਦ ਦੇਖਿਆ ਹੋਣਾ, ਉਹ ਉਹ ਆਹ ਗੁਲਾਈ ਚ ਆਉਂਦਾ ਸੀਗਾ।
ਹੂੰ ਹਾਂ ਹੂੰ ਹਾਂ,
ਗੁਲਾਈ ਚ ਆਉਣ ਕਰਕੇ ਉਹਨੂੰ ਕਰੈਕ ਦੀ ਸਮੱਸਿਆ ਜਾਂ ਉਹ ਆਪਾਂ ਕਹਿ ਲਈਏ ਵੀ ਉਹ ਉਹਨਾਂ ਕੰਮ ਹਿੱਲ ਹੁੱਲ ਕੇ ਟੁੱਟ ਜਾਂਦਾ ਸੀ।
ਜ਼ਿਆਦੇ ਵਾਈਬ੍ਰੇਸ਼ਨ ਲਾ ਲਓ।
ਹੁਣ ਇਹਦਾ ਦੇਖੋ ਆਹ ਚੀਜ਼ ਆ, ਇਹ ਹੈਗਾ ਵਾ ਇੱਥੋਂ ਆਣ ਕੇ ਮੋੜ ਪੈ ਗਿਆ, ਇਹਦੇ ਵਿੱਚ ਤੁਹਾਡੀ ਵਾਈਬ੍ਰੇਸ਼ਨ ਨਹੀਂ ਹੋਊਗੀ ਤੇ ਇਹ ਥੋੜਾ ਤੜਕੂਗਾ ਨਹੀਂ।
ਹੂੰ
ਤੇ ਉੱਪਰਲੇ ਸਲੈਂਸਰ ਨੂੰ ਵੀ ਤੜਕਣ ਦਾ ਤੜਕਣ ਦਾ ਕਾਰਨ ਹੈ ਕਿਉਂਕਿ ਜਦੋਂ ਥੱਲਿਓਂ ਵਾਈਬ੍ਰੇਸ਼ਨ ਹੋਈ ਉੱਪਰੋਂ ਸਲੈਂਸਰ ਟੁੱਟ ਜਾਂਦਾ,
ਹੂੰ ਟੁੱਟ ਜਾਂਦਾ। ਆਹ ਚੀਜ਼ ਲੂਜ਼ ਹੁੰਦੀ ਹੁੰਦੀ ਆ,
ਲੂਜ਼ ਹੁੰਦੀ ਹੁੰਦੀ ਆ। ਇਸ ਕਰਕੇ ਇਹਦੇ ਵਿੱਚ ਜਿਹੜਾ ਦੇਖੋ ਜੀ ਨਿੱਕੇ ਨਿੱਕੇ ਫੀਚਰ ਪ੍ਰੋਬਲਮ ਜਦੋਂ ਆਉਂਦੀ ਨਾ ਆਪਾਂ ਨੂੰ ਉਦੋਂ ਪਤਾ ਲੱਗਦਾ ਵੀ ਇਹਦੀ ਲੋੜ ਸੀਗੀ।
ਪੱਕਾ ਕੰਮ ਕਰਤਾ ਇਸ ਵਾਰੀ। ਹੂੰ ਉਹ ਸਵਾਦ ਹੀ ਨਹੀਂ ਆਉਂਦਾ ਜੋ ਚੀਜ਼ ਹਿੱਲ ਜੇ ਜਾਂਦੀ ਆ ਨਾ ਉਹ, ਕਿਉਂਕਿ ਆਪਾਂ ਚੀਜ਼ ਲੈਂਦੇ ਆ ਨਵੀਂ ਵੀ ਵਧੀਆ ਜੀ ਲੱਗੇ, ਸੋਹਣੀ ਲੱਗੇ।
ਹਾਂ, ਹਿੱਲ ਜਾਵੇ। ਬਿਲਕੁਲ ਬਿਲਕੁਲ। ਹੁਣ ਇਹਦਾ ਜਿਹੜਾ ਜੈਕ ਹੈਗਾ ਸਿਸਟਮ, ਜਿਹਨੂੰ ਆਪਾਂ ਸ਼ੋਅ ਵਾਲਾ ਜੈਕ ਕਹਿੰਦੇ ਆ, ਜੇਕਰ ਸ਼ੋਅ ਵਾਲਾ ਜੈਕ ਉੱਥੋਂ ਲਾਉਂਦੇ, ਉੱਥੋਂ ਫਿਰ ਐ ਸ਼ੋਅ ਜ਼ਿਆਦਾ ਹਿੱਲਣੀ ਸੀਗੀ।
ਹਾਂ। ਹੂੰ ਹੂੰ
ਪਿੱਛੇ ਉਹਨਾਂ ਨੇ ਪੂਰਾ ਆਪਦੀ ਮਜ਼ਬੂਤੀ ਕਰ ਲਈ ਆ, ਫਰੰਟ ਤੇ ਹੈਵੀ ਕਰਕੇ ਇੱਥੋਂ ਜੈਕ ਲਾਤਾ, ਕਿਉਂਕਿ ਜੈਕ ਦਾ ਕੰਮ ਤਾਂ ਸ਼ੋਅ ਖਿਲਾਰਨਾ ਹੀ ਆ, ਹੋਰ ਕੋਈ ਕੰਮ ਨਹੀਂ ਉਹਦੇ 'ਚ।
ਹੈਵੀ ਲਾਤਾ। ਵੈਰੀ ਹੂੰ ਹੋਰ ਕੋਈ ਕੰਮ ਨਹੀਂ। Very good.
ਜੇ ਹੁਣ ਆਪਾਂ ਅੰਦਰੂਨੀ ਗੱਲਾਂ ਨਿੱਕੀਆਂ ਨਿੱਕੀਆਂ ਵੇਖਾਂਗੇ ਨਾ, ਤਾਂ ਉਹਦਾ ਬੈਨੀਫਿਟ ਵੀ ਹੈਗਾ ਤੇ ਉਹ ਆਪਾਂ ਨੂੰ ਮਜ਼ਬੂਤੀ ਵੀ ਆ।
ਤੇ ਹੂੰ ਲਾਹੇਵੰਦ ਆ। ਹੂੰ ਮਜ਼ਬੂਤੀ ਵੀ ਆ।
ਇਹਦੇ ਵਿੱਚ ਸਾਡੇ ਕੋਲ ਵੇਰੀਐਂਟ ਫੋਰ ਵੀਲ ਡਰਾਈਵ ਤੇ ਟੂ ਵੀਲ ਡਰਾਈਵ ਆ, ਦੋਨੋਂ ਹੀ ਆਉਂਦੇ ਆ, ਦੋਨੋਂ ਆਪਣੇ।
ਦੋਨੇ ਹੀ। ਇਹ ਵੀ ਵੀਰੇ ਤੂੜੀ ਵਾਲੀ ਮਸ਼ੀਨ ਇਹ ਵੀ ਚਲਾ ਦੂਗਾ।
ਬਿਲਕੁਲ ਜੀ। ਦੇਖੋ, ਜਦੋਂ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਤੁਸੀਂ ਤੂੜੀ ਵਾਲੀ machine, laser level, super seeder, ਜੋ ਮਰਜ਼ੀ ਇਹਦੇ ਨਾਲ ਚਲਾਓ।
ਹੂੰ ਆਲ ਰਾਊਂਡਰ ਕਹਿ ਸਕਦੇ ਇਹਨੂੰ।
ਆਲ ਰਾਊਂਡਰ ਜੀ, ਆਲ ਰਾਊਂਡਰ। ਟਰਾਲੀ ਤੇ ਲੈ ਜਾਓ, ਕਾਮਯਾਬ ਆ ਜੀ।
ਹੂੰ ਡੀਜ਼ਲ ਖਰਚਾ ਘੱਟ।
ਤੂੜੀ ਵਾਲੇ ਰੀਪਰ ਤੇ ਲਾ ਲਓ, ਠੀਕ ਹੈ ਜੀ।
ਹੂੰ
ਜ਼ਿਆਦਾਤਰ ਹੁਣ ਜਿਵੇਂ ਸਾਡੇ ਕੋਲੇ ਕਮਰਸ਼ੀਅਲ ਕੰਮ ਦੇ ਵਿੱਚ ਭੱਠੇ ਵਾਲੇ ਕਸਟਮਰ ਕਾਫੀ ਆਉਂਦੇ ਨੇ, ਕਿਉਂਕਿ ਧਰਮਕੋਟ ਤੁਹਾਨੂੰ ਪਤਾ ਜਲਾਲਾਬਾਦ ਭੱਠਿਆਂ ਦੀ ਹੱਬ ਆ, ਤੇ ਉਹ ਇੱਥੋਂ ਹੁਣ ਜਲੰਧਰ ਲੈ ਕੇ ਜਾਂਦੇ ਇੱਟਾਂ।
ਵੀਰ ਭਰਾ, ਹਾਂ। ਹੂੰ
ਉਹਨਾਂ ਕੋਲੇ ਕਾਫੀ ਟਰੈਕਟਰ ਅੱਠ ਸੌ ਪਚਵੰਜਾ ਤੇ ਸੱਤ ਸੌ ਚੁਤਾਲੀ ਨੇ ਸਾਰੇ।
ਹੂੰ ਆ ਗਿਆ ਸੱਤ ਸੌ ਚੁਤਾਲੀ ਆਪਣਾ ਟੂ ਵੀਲ।
ਇਹ ਸੱਤ ਸੌ ਚੁਤਾਲੀ ਟੂ ਵੀਲ ਡਰਾਈਵ ਹੈ ਜੀ।
ਅਗਲਾ ਟਾਇਰ ਸਾਈਜ਼ ਕਿਹੜਾ ਇਹਦਾ? ਸੱਤ ਪੰਜਾਹ।
ਇਹਦਾ ਅਗਲਾ ਟਾਇਰ ਸੱਤ ਪੰਜਾਹ ਦਾ ਆਊਗਾ ਜੀ, ਤੇ ਇਹਦਾ ਜਿਹੜਾ ਫਰੰਟ ਐਕਸਲ ਦਾ ਜੈਕ ਹੈਗਾ ਪਾਵਰ ਸਟੀਅਰਿੰਗ ਵਾਲਾ, ਉਹ ਸਿੰਗਲ ਆਊਗਾ।
ਹਾਂ, ਆ ਵੀ ਹਿੱਸਾ। ਹੂੰ ਉਹ ਸਿੰਗਲ ਆਊ ਤੇ ਇਹਦੇ ਆ ਵੀ ਕਰਤਾ ਐਡਜਸਟੇਬਲ ਹਨਾ ਵੀਰੇ ਹਿੱਸਾ।
ਹਾਂ, ਹਿੱਸਾ ਐਡਜਸਟੇਬਲ ਆਊਗਾ ਇਹ 'ਚ।
ਇਹ ਵੀ ਆਪਣੇ ਵੀਰ ਭਰਾਵਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਪਹਿਲਾਂ ਨਾਲੋਂ ਬਦਲਤਾ।
ਬਿਲਕੁਲ ਬਿਲਕੁਲ। ਨਾ ਨਾ, ਇਹਦੇ ਵਿੱਚ ਫਿਰ ਇਹਦੇ ਵਿੱਚ ਜਿਹੜਾ ਹੁਣ ਅੱਜ ਕੱਲ੍ਹ ਜਿਵੇਂ ਮੰਨ ਕੇ ਚੱਲੋ ਵੀ ਪਹਿਲਾਂ ਇੱਥੇ ਆਪਾਂ ਨਾ ਦੋ ਫਿਲਟਰ ਚੇਂਜ ਕਰਨੇ ਹੁੰਦੇ ਸੀਗੇ, ਸਾਰਿਆਂ ਟਰੈਕਟਰਾਂ ਦੇ ਆਉਂਦੇ ਰਹੇ ਦੋ ਫਿਲਟਰ ਹੁੰਦੇ ਸੀਗੇ ਡੀਜ਼ਲ ਵਾਲੇ, ਇਹਨਾਂ 'ਚ ਇੱਕ ਹੀ ਆ ਗਿਆ ਹੁਣ।
ਹਾਂ। ਹੂੰ ਹੂੰ ਇਹ ਇੱਕ ਹੀ ਉਹਨਾਂ ਵਰਕ ਕਰੂ।
ਹਾਂ, ਇੱਕ ਹੀ ਕਰੂਗਾ ਫਰਕ ਜੀ ਉਹਨਾਂ, ਬਿਲਕੁਲ, ਕਿਉਂਕਿ ਨਾਲ ਵਾਟਰ ਸਪਿਟ ਪਹਿਲਾਂ ਲੱਗ ਗਿਆ।
ਹੂੰ
ਠੀਕ ਹੈ ਜੀ। ਜੇ ਕੋਈ ਇਹਦੇ 'ਚ ਪਾਣੀ ਕਚਰਾ ਆਉਂਦਾ ਇਹਦੇ 'ਚ ਆ ਜਾਣਾ, ਉਦੋਂ ਮੁੜ ਕੇ ਇਹਨੂੰ ਤਾਂ ਤੇਲ ਸ਼ੁੱਧ ਹੀ ਮਿਲਣਾ, ਇਹਨੇ ਗਾਂਹ ਤੇਲ ਦੇ ਦੇਣਾ,
ਹੂੰ ਇਹਨੇ ਗਾਂ ਦੇ
ਡਬਲ ਹੋ ਗਿਆ। ਤੇ ਹੈ ਇਹ ਜਿਹੜਾ ਟੂ ਵੀਲ ਡਰਾਈਵ ਹੈਗਾ, ਇਹ ਵੀ ਸਾਈਡ ਗੇਅਰ ਆ ਜੀ।
ਆ ਜੀ। ਓਕੇ।
ਠੀਕ ਹੈ ਜੀ। ਟਾਇਰ ਸਾਈਜ਼ ਇਹਦਾ ਵੀ ਚੌਦਾਂ ਨੰਬਰ ਦਾ,
ਚੌਦਾਂ ਤੇ ਲਿਫਟ ਇਹਦੀ ਵੀ ਦੋ ਹਜ਼ਾਰ ਜੀ।
ਲਿਫਟ ਇਹਦੀ ਵੀ ਦੋ ਹਜ਼ਾਰ, ਡਿਸਟ੍ਰੀਬਿਊਟਰ ਇਹਨੂੰ ਵੀ ਲੱਗਾ ਹੋਇਆ।
ਡਿਸਟ੍ਰੀਬਿਊਟਰ ਵਾਲਾ ਚੰਗਾ ਯਾਰ, ਤੁਸੀਂ ਕੋਲ ਵੈਰੀ।
ਹਾਂ, ਤੇ ਆਈ ਪੀ ਟੀ ਓ ਨੂੰ ਹੈਗਾ। ਦੇਖੋ, ਅੱਜ ਜ਼ਮਾਨਾ ਹੈ ਵੀ ਹਰੇਕ ਇੰਪਲੀਮੈਂਟ ਡਿਸਟ੍ਰੀਬਿਊਟਰ ਤੇ ਆ।
ਹੂੰ
ਤੁਸੀਂ ਹੁਣ ਕਹਿਣਾ ਵੀ ਦੇਖੋ, ਪਹਿਲੇ ਨੰਬਰ ਤੇ ਟਰਾਲੀ ਆ, ਆਮ ਭਰਾਵਾਂ ਨੂੰ ਪਤਾ ਵੀ ਯਾਰ ਟਰਾਲੀ ਡਿਸਟ੍ਰੀਬਿਊਟਰ ਨੇ ਚਲਾਉਣੀ।
ਹੂੰ ਹੂੰ ਹੂੰ
ਉਸ ਤੋਂ ਅਗਾਂਹ ਲੇਜ਼ਰ ਲੈਵਲ ਆ ਜਾਣਾ, ਉਹ ਵੀ ਡਿਸਟ੍ਰੀਬਿਊਟਰ ਤੇ ਹੀ ਚੱਲਦਾ।
ਹੂੰ
ਅੱਜ ਹੁਣ ਇੱਕ ਵੈਕਿਊਮ ਪਲਾਂਟਰ, ਮੱਕੀ ਵਾਲੀ ਮਸ਼ੀਨ ਕਹਿੰਦੇ ਨੇ ਜਿਹਨੂੰ, ਉਹਦਾ ਜਿਹੜਾ ਤੁਸੀਂ ਨਿਸ਼ਾਨ ਲਾਉਣਾ, ਉਹ ਵੀ ਤੁਹਾਡਾ ਡਿਸਟ੍ਰੀਬਿਊਟਰ ਨਾਲ ਲੱਗਣਾ।
ਉਹ ਵੀ ਇੱਥੇ।
ਦੂਜੇ ਨੰਬਰ ਤੇ ਜਿਹੜੀਆਂ ਹੁਣ ਅੱਜ ਕੱਲ੍ਹ ਤਵੀਆਂ ਆ ਗਈਆਂ ਵਾ, ਅੱਜ ਜੇ ਬਿਲਕੁਲ ਟਾਇਰਾਂ ਵਾਲੀਆਂ ਪਾਵਰ ਤਵੀਆਂ ਨਹੀਂ ਗਈਆਂ, ਪਰ ਜਦੋਂ ਤੁਸੀਂ ਉਹਨਾਂ ਨੂੰ ਖੋਲ੍ਹਣਾ ਹੈ, ਤੁਹਾਡਾ ਉੱਥੇ ਵੀ ਡਿਸਟ੍ਰੀਬਿਊਟਰ ਦਾ ਜੈਕ ਲੱਗਾ।
ਤਵੀਆਂ ਵੀ ਉੱਤੇ ਆ। ਹੂੰ ਇਹ ਚਾਹੀਦਾ ਹੀ ਚਾਹੀਦਾ।
ਤੇ ਜੇ ਤੁਸੀਂ ਅਗਾਂਹ ਪਲਾਓ ਵਾਸਤੇ ਤਾਂ ਡਿਸਟ੍ਰੀਬਿਊਟਰ ਦੀ ਲੋੜ ਹੈ ਹੀ ਹੈ।
ਪਲਾਓ ਘਮਾਉਣੇ ਆ ਤਾਂ ਵੀ ਇਹ ਚਾਹੀਦਾ। ਹਾਂ,
ਤੇ ਮਤਲਬ ਕਹਿਣ ਦਾ ਭਾਵ ਵੀ ਹਾਲੇ ਮੈਂ ਕਈ ਇਹੋ ਜਿਹੇ ਇੰਪਲੀਮੈਂਟ ਜਿਹੜੇ ਤੋਂ ਤੁਹਾਨੂੰ ਜਿਨ੍ਹਾਂ ਤੇ ਡਿਸਟ੍ਰੀਬਿਊਟਰ ਦੀ ਲੋੜ ਪੈਂਦੀ ਹੈ,
ਇੰਪਲੀਮੈਂਟ ਰਹਿ ਗਏ ਹੋਣਗੇ। ਕੱਲੀ ਕੱਲੀ ਚੀਜ਼ ਤੇ ਹੁੰਦਾ, ਇਹ ਜ਼ਰੂਰੀ ਆ।
ਜ਼ਰੂਰੀ ਹੋ ਗਿਆ ਜੀ, ਡਿਸਟ੍ਰੀਬਿਊਟਰ ਜ਼ਰੂਰੀ ਹੋ ਗਿਆ। ਹੁਣ ਤੁਸੀਂ ਜੇ ਕਿਤੇ ਇਹਦੇ ਮਗਰ ਮੱਕੀ ਵਾਲੀ ਮਸ਼ੀਨ ਪਾਉਣੀ ਹੈ, ਤੇ ਮੱਕੀ ਵਾਲੀ ਮਸ਼ੀਨ ਨੂੰ ਜਿਹੜਾ ਉਹ ਘੁਮਾਉਂਦਾ, ਜਿਹਦਾ ਵੇਸਟ ਕੁਤਰ ਕੇ ਮੱਕੀ ਕੱਢਦਾ, ਉਹਨੂੰ ਵੀ ਡਿਸਟ੍ਰੀਬਿਊਟਰ ਦਾ ਪਾਈਪ ਲੱਗਦਾ,
ਹੂੰ ਲੱਗਦਾ ਲੱਗਦਾ ਲੱਗਦਾ।
ਕਿਉਂਕਿ ਕਿਸਾਨ ਨੂੰ ਕੰਪਨੀਆਂ ਨੇ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਆ, ਕਿਉਂਕਿ ਲੇਬਰ ਦੀ ਘਾਟ ਆ, ਤੇ ਇਸ ਕਰਕੇ ਇੰਪਲੀਮੈਂਟਾਂ ਦੇ ਨਾਲ ਹੀ ਚੱਲਣਾ ਕੰਮ।
ਹੂੰ ਘਾਟ। ਤੇ ਵੀਰੇ ਵੈਸੇ ਤਾਂ ਮੇਰੇ ਵੀਰ ਬਹੁਤ ਸਿਆਣੇ ਆ। ਆ ਆਪਣਾ ਆ ਗਿਆ ਸੈਂਸਿੰਗ ਵਾਲਾ ਸਿਸਟਮ।
ਹਾਂਜੀ
ਕੁਛ ਮੇਰੇ ਛੋਟੇ ਵੀਰ ਜਿਹੜੇ ਨਵੇਂ ਖੇਤੀ ਕਰਨ ਲੱਗੇ ਆ, ਉਹਨਾਂ ਨੂੰ ਮਾੜਾ ਜਿਹਾ ਸਮਝਾ ਦਿਓ।
ਹਾਂਜੀ।
ਜਿਹੜੇ ਆਪਣੇ ਵੀਰ ਭਰਾ ਵੱਡੇ ਉਹਨਾਂ ਨੂੰ ਤਾਂ ਪਤਾ।
ਦੇਖੋ ਜੀ, ਇਹਨੂੰ ਥ੍ਰੀ ਪੁਆਇੰਟ ਲਿੰਕਸ ਕਹਿੰਦੇ ਆ।
ਓਕੇ।
ਇਹਦੇ ਵਿੱਚ ਇੱਕ, ਦੋ ਤੇ ਤਿੰਨ ਤਰ੍ਹਾਂ ਦਾ ਸੁਰਾਖ ਹੁੰਦਾ, ਠੀਕ ਆ ਜੀ।
ਹਾਂਜੀ ਵੀਰੇ। ਹੂੰ।
ਹਰੇਕ ਟਰੈਕਟਰ ਦਾ ਜਿਹੜਾ ਸੈਂਸਿੰਗ ਪੁਆਇੰਟ ਉਹ ਵੱਖਰਾ ਵੱਖਰਾ।
ਵੱਖਰਾ ਵੱਖਰਾ, ਹਾਂ।
ਮੰਨ ਕੇ ਚੱਲੋ swaraj ਟਰੈਕਟਰ ਆ, ਇਹਦਾ ਜਿਹੜਾ ਸੈਂਸਿੰਗ ਪੁਆਇੰਟ ਉੱਪਰ ਉੱਪਰਲਾ ਸੁਰਾਖ ਕਰਦਾ, ਕਈ ਕੰਪਨੀਆਂ ਦਾ ਸਭ ਤੋਂ ਥੱਲੜਾ ਸੁਰਾਖ ਕਰਦਾ ਉੱਪਰ।
ਹੂੰ। ਉੱਪਰ। ਹੂੰ। ਉਹ ਤਾਂ ਲੜਦਾ ਕਰਦਾ।
ਇਹਦੇ ਵਿੱਚ ਇਹ ਹੁੰਦਾ ਵੀ ਜਿਹੜੀ ਚੀਜ਼ ਤੋਂ ਆਪਾਂ ਕੰਟਰੋਲ ਲੈਣਾ, ਠੀਕ ਹੈ, ਜਿਵੇਂ ਹਲ ਹੋ ਗਏ, ਉਹ ਆਪਾਂ ਉੱਪਰਲੇ 'ਚ ਪਾਉਣੇ ਆ।
ਹਲ ਮੇਨ ਹਲ, ਹਾਂ, ਉਹ ਉੱਪਰਲੇ ਚ ਪਾਉਣੇ ਆ।
ਜਿਹੜੀਆਂ ਚੀਜ਼ਾਂ ਦਾ ਕੰਟਰੋਲ ਨਹੀਂ ਲੈਣਾ, ਹੈਵੀ ਨੇ, ਮੰਨ ਕੇ ਚਲੋ ਰੋਟਾਵੇਟਰ ਪਾਉਣਾ ਹੈ, ਸੁਪਰ ਸੀਡਰ ਪਾਉਣਾ ਹੈ, ਉਹ ਆਪਾਂ ਸਭ ਤੋਂ ਥੱਲੇ ਸੁਰਾਖ 'ਚ ਪਾਉਣਾ, ਕਿਉਂਕਿ ਜਦੋਂ ਆਪਾਂ ਰੋਟਾਵੇਟਰ ਉੱਪਰਲੇ ਸੁਰਾਖ 'ਚ ਪਾਵਾਂਗੇ ਨਾ, ਉਹ ਭਾਰਾ ਹੁੰਦਾ, ਉਹ ਆਪਣੀਆਂ ਰਾੜ ਵਿੰਗੀ ਕਰ ਸਕਦਾ ਸੈਂਸਿੰਗ ਵਾਲੀ, ਕਿਉਂਕਿ ਇਹਦੇ ਤਾਂ ਬਿਲਕੁਲ ਸੈਂਸਿੰਗ ਦਾ ਕੰਮ ਆ।
ਹਾਂ ਹਾਂ, ਥੱਲੜ ਦੇ ਚ ਪਾਉਣੇ। ਹੂੰ। ਓਕੇ, ਇਹ ਚੀਜ਼ ਦਾ ਧਿਆਨ ਰੱਖਿਓ ਮੇਰੇ ਵੀਰ।
ਇਸ ਕਰਕੇ ਉਹ ਹੈਵੀ ਇੰਪਲੀਮੈਂਟ ਨੀਚੇ ਪਾਉਣੇ ਆ, ਜਿਹੜੇ ਸੈਂਸਿੰਗ ਵਾਲੇ ਉੱਪਰ ਪਾਉਣੇ ਆ।
ਹੂੰ। ਵੈਰੀ ਗੁੱਡ। ਕਿਉਂਕਿ ਇਹ ਮੇਰੇ ਵੀਰ ਨਾ ਗੁੱਸਾ ਨਾ ਕਰੇ, ਕਹੋਗੇ ਵੀ RanJodh ਇਹ ਕਿਹੜੇ ਪਾਸੇ ਚੱਲ ਪਿਆ। ਜਿਹੜੇ ਮੇਰੇ ਵੀਰ ਛੋਟੇ ਆ, ਨਵੇਂ ਖੇਤੀ ਕਰਨ ਲੱਗੇ, ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ।
ਨਹੀਂ ਦੇਖੋ, ਮੈਂ ਤੁਹਾਡੀ ਗੱਲ RanJodh ਜੀ ਟੋਕਦਾ ਵਾਂ।
ਹੂੰ
ਸਭ ਤੋਂ ਵੱਡਾ ਜਿਹੜਾ ਪੁਆਇੰਟ ਏ, ਅੱਜ ਮੈਂ ਕਿਸਾਨਾਂ ਨੂੰ ਸਮਝਾਉਣਾ ਚਾਹੁੰਦਾ ਵੀ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਜਿਹੜੀ ਟਰੈਕਟਰ ਦੀ ਪਰਫਾਰਮੈਂਸ ਹੈ ਉਹ ਸੈਂਸਿੰਗ ਨੇ ਦੇਣੀ ਹੈ, ਖਾਸ ਕਰਕੇ ਹੱਲਾਂ ਤੇ।
ਹੂੰ। ਡੀਜ਼ਲ ਖਰਚਾ ਵੀ ਨਹੀਂ ਬਚਾਉਣਾ।
ਜਦੋਂ ਤੁਹਾਡਾ ਟਰੈਕਟਰ ਸਮੂਥ ਚੱਲਿਆ ਤੇ ਉਹਨੇ ਬਿਲਕੁਲ ਚੱਕਰ ਨਹੀਂ ਤੋੜਨੇ, ਐਟੋਮੈਟਿਕਲ ਤੁਹਾਡਾ ਟਾਈਮ ਵੀ ਬਚਣਾ, ਤੁਹਾਡਾ ਡੀਜ਼ਲ ਵੀ ਬਚਣਾ।
ਹੂੰ ਹੂੰ
ਜਦੋਂ ਟਰੈਕਟਰ ਤੁਹਾਡਾ ਨਾ ਚੱਲਿਆ ਸੈਂਸਿੰਗ 'ਚ, ਉਹਨੇ ਕਦੀ ਲਿਫਟ ਡੁੱਬ ਗਈ, ਕਿਤੇ ਤਰ ਗਈ, ਉਹਨੇ ਕਿਤੇ ਚੱਕਰ ਤੋੜ ਲਏ, ਕਿਤੇ ਫ੍ਰੀ ਹੋ ਗਿਆ, ਤੇ ਇਸ ਕਰਕੇ ਨਾ ਤਾਂ ਪੈਲੀ ਦੀ ਵਾਹੀ ਚੰਗੀ ਤਰ੍ਹਾਂ ਹੋਣੀ ਤੇ ਨਾ ਹੀ ਤੁਹਾਡਾ ਟਰੈਕਟਰ ਨੇ ਵਧੀਆ ਤਰੀਕੇ ਨਾਲ ਚੱਲਣਾ, ਕਿਉਂਕਿ ਕੰਟਰੋਲ 'ਚ ਰਹਿ ਕੇ ਹੀ ਟਰੈਕਟਰ ਨੇ ਚੱਲਣਾ।
ਹੂੰ ਹੂੰ ਹੂੰ। ਪਰਫਾਰਮੈਂਸ।
ਚਾਹੇ ਕਿੰਨੀ ਵੱਡੀ ਪਾਵਰ ਦਾ ਟਰੈਕਟਰ ਏ, ਜੇਕਰ ਉਹਦੀ ਲਿਫਟ ਕੰਟਰੋਲ 'ਚ ਨਹੀਂ ਤੇ ਉਹਨੇ ਹੱਲਾਂ ਤੇ ਪਰਫਾਰਮੈਂਸ ਨਹੀਂ ਦੇਣੀ।
ਹੂੰ। ਨਹੀਂ ਨਹੀਂ ਨਹੀਂ।
ਇਹ ਇੱਕ ਬਹੁਤ ਵੱਡਾ ਸਵਾਲ ਆ।
ਹੂੰ
ਤੇ ਜਿਹੜੀ ਤੁਹਾਡੀ ਇਹ ਹੈਗੀ ਆ, ਚਲੋ ਇਹ ਨਹੀਂ ਵੀ ਨਵਾਂ ਟਰੈਕਟਰ ਆ, ਜੇ ਕੋਈ ਕਿਸੇ ਕਸਟਮਰ ਨੂੰ ਪ੍ਰੋਬਲਮ ਆਉਂਦੀ ਵੀ ਨਾ ਕਿਸੇ ਟਰੈਕਟਰ ਦੇ ਵਿੱਚ, ਤਾਂ ਉਹ ਆਪਦੇ ਉੱਥੇ ਜਿਹੜਾ ਏਜੰਸੀ ਵਾਲੇ ਜਾਂ ਕਿਸੇ ਫੋਰਮੈਨ ਨਾਲ ਗੱਲ ਕਰੇ ਵੀ ਮੇਰੀ ਜਿਹੜੀ ਸੈਂਸਿੰਗ ਹੈਗੀ ਉਹ ਸੈੱਟ ਕਰਕੇ ਜਾਓ, ਕਿਉਂਕਿ ਇਹ ਖੇਤ ਦੇ ਵਿੱਚ ਹੀ ਸੈੱਟ ਹੁੰਦੀ ਜ਼ਿਆਦਾਤਰ, ਕਿਉਂਕਿ ਉਹ ਇਹਦੇ ਵਿੱਚ ਜੋ ਵੀ ਹੈਗਾ ਇੱਥੋਂ ਮੁੰਡੇ ਖੋਲ੍ਹ ਕੇ ਸੈੱਟ ਕਰ ਲੈਂਦੇ ਆ, ਖੇਤ 'ਚ ਹੀ ਸੈੱਟ ਹੋਣੀ।
ਹੂੰ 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 ਹੂੰ। ਜ਼ਿਆਦਾਤਰ। ਹੂੰ
ਪੀਟੀਓ ਦੇ ਚੱਕਰ ਹੋਏ ਤੇ ਜਾਂ ਆਪਣੇ ਲਿਫਟ ਦੀ ਸੈਂਸਿੰਗ, ਇਹ ਖੇਤ 'ਚ ਸੈੱਟ ਹੋਣੀ।
ਹੂੰ। ਪ੍ਰੈਕਟੀਕਲ ਕਹਿਣ ਦਾ ਮਤਲਬ।
ਪ੍ਰੈਕਟੀਕਲ ਕਰਕੇ ਦੇਖੋ ਜੀ, ਇੱਥੇ ਤਾਂ ਆਪਾਂ ਹੁਣ ਇਹਨੂੰ ਠੀਕ ਹੈ ਇੱਥੇ ਚੱਲ ਕੇ ਵੇਖਿਆ ਵੀ ਸੈਂਸ ਕਰ ਰਿਹਾ, ਪਰ ਜ਼ਿਮੀਂਦਾਰ ਨੇ ਪਤਾ ਨਹੀਂ ਕਿੰਨੀ ਡੂੰਘਾਈ ਲੈਣੀ ਅੱਗੇ,
ਹੂੰ। ਹਾਂ, ਉਹ ਉਸ ਹਿਸਾਬ ਨਾਲ ਉੱਥੇ ਹੀ ਹੋਣਾ।
ਉਸ ਹਿਸਾਬ ਨਾਲ ਸੈਂਸ ਸੈੱਟ ਹੋਣੀ।
ਹੂੰ। ਇੱਕ ਚੀਜ਼ ਮੈਂ ਅੱਗੇ ਵੀ ਗੱਲ ਕਰਦਾ ਨਾ, swaraj ਆਹ ਚੀਜ਼ ਅਲੱਗ ਤੋਂ ਸਪੋਰਟ ਇਹ ਦੇਣ ਨੂੰ ਕੱਲੀ ਲਿੰਕ ਵੀ ਦੇ ਸਕਦੇ ਸੀ।
ਬਿਲਕੁਲ ਜੀ, ਅਲੱਗ ਤੋਂ ਸਪੋਰਟ ਦੇ ਸਕਦਾ ਜੀ। ਤੁਸੀਂ ਕਿਤੇ swaraj ਦੀ ਲਿੰਕ ਵਿੰਗੀ ਹੋਈ ਜਾਂ ਟੁੱਟੀ ਨਹੀਂ ਦੇਖੀ ਹੋਣੀ, ਕਿਉਂਕਿ ਦੇਖੋ ਜੀ ਆਹ ਹੁਣ ਇੱਕ ਤਾਂ ਹੈ ਹੀ ਇੰਨੀ ਮੋਟੀ ਸਪੋਰਟ ਥੱਲੇ ਆ ਟੋਟਲੀ।
ਨਹੀਂ ਦੇਖੀ। ਥੱਲੇ। ਇਹ ਟਰੈਕਟਰ ਜ਼ਿਆਦਾ ਜਾਵੇ, ਇਹ ਕਰਮਾਂ ਵਾਲੀ ਨੂੰ ਨਹੀਂ ਕੁਝ ਹੁੰਦਾ, ਇਹ ਐਵੇਂ ਰਹਿੰਦੀ ਏ, ਜਿੱਡਾ ਮਰਜ਼ੀ ਭਾਰਾ ਇੰਪਲੀਮੈਂਟ ਪਾ ਲਓ।
ਦੇਖੋ ਜੀ, ਇਹ ਨਾ ਆਪਣੇ ਪੰਜਾਬ ਦਾ ਟਰੈਕਟਰ ਤੇ ਆਪਣੇ ਤਰੀਕੇ ਨਾਲ ਹੀ ਬਣਾਇਆ ਗਿਆ ਹੈ।
ਸਿੱਧੀ, ਹਾਂ, ਮਤਲਬ ਦਾ ਜੋ ਆਪਾਂ ਨੂੰ ਚਾਹੀਦਾ ਸੀ ਉਹ ਹੀ ਆ, ਵੀ ਕੋਈ ਉਹ ਨਹੀਂ ਕੀਤਾ।
ਬਿਲਕੁਲ, ਉਹਦੇ 'ਚ ਹਰੇਕ ਚੀਜ਼ ਹੈਗੀ ਹੈ।
ਇੱਕ ਆਹ ਚੀਜ਼ ਵੇਖ ਲਓ ਸਿੱਧੀ ਆਪਣੇ ਵਾਸਤੇ ਹਿਸਾਬ ਕਿਤਾਬ ਆ ਵੀ ਲਿਫਟ ਵੀ ਪਿੱਛੇ ਇੰਪਲੀਮੈਂਟ ਪਾਉਣਾ ਸੌਖੇ ਤਰੀਕੇ ਨਾਲ ਦਾ।
ਬਿਲਕੁਲ ਜੀ, ਲਿਫਟ। ਦੇਖੋ ਜੀ, ਜੇ ਆਪਣੇ ਕੋਈ ਕਿਸਾਨ ਭਰਾ ਇਕੱਲਾ ਹੈ, ਉਹਨੇ ਕੋਈ ਇੰਪਲੀਮੈਂਟ ਇਕੱਲੇ ਨੇ ਪਾਉਣਾ ਜਾਂ ਉਹਨੂੰ ਕਿਤੇ ਲਿਫਟ ਦੀ ਲੋੜ ਹੈਗੀ ਹੈ, ਉਹਨੂੰ ਦੁਬਾਰਾ ਫਿਰ ਅੱਗੇ ਨਹੀਂ ਜਾਣਾ ਪੈਣਾ, ਇੱਥੋਂ ਤੁਸੀਂ ਉੱਪਰ ਨੀਚੇ ਕਰ ਸਕਦੇ ਜੀ।
ਹੂੰ ਹੂੰ ਇੱਦਾਂ ਹੀ ਕਰ ਸਕਦੇ। ਬ੍ਰੇਕਾਂ ਦੀਆਂ ਪਾਵਰ ਹੀ ਆ ਵੀਰੇ, ਤੇਲ ਚ ਬ੍ਰੇਕ।
ਹਾਂਜੀ, ਤੇਲ 'ਚ ਬ੍ਰੇਕਾਂ ਹੋਣਗੀਆਂ ਜੀ।
ਇਹਦੇ ਪਿੱਛੇ ਕਿੰਨਾ ਕੁ ਤੇਲ ਪੈਂਦਾ? ਇਹਦੇ ਨਾਲ ਜ਼ਿਆਦਾ ਹੀ ਆ ਦੂਜੇ ਨਾਲੋਂ?
ਹਾਂ, ਉਹ ਪ੍ਰੋਟੈਕ ਨਾਲੋਂ ਤੇ ਨਾਲੋਂ ਜ਼ਿਆਦਾ, ਦੂਜਿਆਂ ਦੇ ਸੇਮ ਹੀ ਆ, ਜਿਵੇਂ ਅੱਠ ਸੌ ਪਚਵੰਜਾ ਤੇ ਇਹਦਾ ਇੱਕੋ ਜਿਹਾ ਹੀ ਹੈ।
ਦੂਜਿਆਂ ਦੇ ਸੇਮ ਆ, ਇਹਦਾ ਇੱਕੋ ਹੀ। Very good. ਬਾਕੀ ਟਰੈਕਟਰ ਦੀ ਤੁਸੀਂ ਕੁਆਲਿਟੀ ਅੱਗੇ ਵੀ ਆਪਾਂ ਗੱਲ ਕਰ ਚੁੱਕੇ ਹਾਂ, ਪਹਿਲਾਂ ਨਾਲੋਂ ਬਿਲਡ ਕੁਆਲਿਟੀ ਹੈਵੀ ਕਰੀ,
ਬਿਲਕੁਲ ਜੀ ਬਿਲਕੁਲ, ਹਰੇਕ ਤਰ੍ਹਾਂ ਕਰਕੇ
ਹੌਲਾ ਨਹੀਂ ਕਰਿਆ, ਭਾਰਾ ਹੀ ਕਰਿਆ।
ਪਹਿਲਾਂ ਨਾਲੋਂ ਬੈਨੀਫਿਟ ਕਿਸਾਨ ਨੂੰ ਵੀ ਹੋਇਆ ਨਾ। ਪਹਿਲਾਂ ਇਹਦੇ ਸ਼ੋਅ ਦੇ ਪਾਰਟ ਸੀ ਜਿਹੜੇ, ਉਹ ਦੋ ਤੇ ਇੱਕ ਤਿੰਨ ਚਾਰ ਪਾਰਟ ਹੋ ਜਾਂਦੇ ਸੀਗੇ, ਫਰੰਟ ਵਾਲਾ ਫਿਰ ਵੱਖਰਾ ਰਹਿ ਜਾਣਾ।
ਹਾਂ, ਚਾਰ ਪਾਰਟ, ਹੁਣ ਹੁਣ ਸਿੰਗਲ ਆ।
ਹੁਣ ਇਹ ਸਿੰਗਲ ਪੀਸ ਤੁਹਾਡਾ
ਹੂੰ ਹੁਣ ਸ਼ੋਅ ਲਾਉਣੀ ਵੀ ਨਹੀਂ ਪੈਂਦੀ ਮੈਨੂੰ ਲੱਗਦਾ।
ਨਹੀਂ, ਸ਼ੋਅ ਲਾਉਣੀ ਨਹੀਂ ਪੈਣੀ, ਹੁਣ ਲਾਉਣ ਦੀ ਲੋੜ ਨਹੀਂ ਗੀ।
ਹੂੰ
ਵੈਸੇ ਕਈ ਕਿਸਾਨ ਸ਼ੋਅ ਲਾਉਂਦੇ ਆ, ਪਰ ਵੈਸੇ ਲੋੜ ਨਹੀਂ ਪੈਣੀ ਹੁਣ ਤਾਂ।
ਹੁਣ ਨਹੀਂ ਲੋੜ।
ਦੇਖੋ ਜੀ, ਤੁਸੀਂ ਉਹਨੂੰ ਜਦੋਂ ਚਲਾਉਣਾ, ਉਹਦਾ ਏਅਰ ਕਲੀਨਰ ਸਾਫ਼ ਰੱਖੋ, ਪਲੱਸ ਅਗਲੇ ਬੰਨੇ ਆਮ ਤੌਰ ਤੇ ਤਾਂ ਇੱਕ ਬਰੀਕ ਜਿਹੀ ਜਾਲੀ ਆਉਂਦੀ, ਕਸਟਮਰ ਬੰਨ੍ਹ ਲੈਂਦੇ ਆ, ਉਹਨੂੰ ਝਾੜ ਦਿਓ ਜਾਂ ਹਵਾ ਦੀ ਸਹੀ ਦਿਸ਼ਾ ਨੂੰ ਚਲਾਓ ਤੇ ਤੁਹਾਨੂੰ ਜਾਲੀ ਲਾਉਣ ਦੀ ਲੋੜ ਨਹੀਂ, ਉਹ ਸੌਰੀ, ਇਹ ਤੁਹਾਨੂੰ ਲਾਉਣ ਦੀ ਲੋੜ ਨਹੀਂ।
ਹੂੰ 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 ਲੋੜ। ਇਹਦੇ ਇਹਨਾਂ ਟਰੈਕਟਰਾਂ ਦੇ ਵੀਰੇ ਸਰਵਿਸ ਟਾਈਮ ਕੋਈ ਹੈਗਾ ਵੀ ਕਿੰਨੇ ਤੇ ਕਰਾਉਣੀ ਚਾਹੀਦੀ ਹੈ ਜੀ
ਹਾਂ, ਇਹਦੀ ਚਾਰ ਸੌ ਘੰਟੇ ਦੀ ਸਰਵਿਸ ਹੋ ਰਹੀ ਹੈ
ਇਹਦੀ? ਤੇ ਆਪਣੇ ਪ੍ਰੋਟੈਕ ਦੀ ਜੀ?
ਪ੍ਰੋਟੈਕ ਦੀ ਚਾਰ ਸੌ।
ਉਹਦੀ ਵੀ ਚਾਰ ਸੌ। Very good. ਤੇ ਜਿਹੜਾ ਮਗਰਲਾ ਤੇਲ ਆ ਵੀਰੇ, ਉਹ ਕਿੰਨੇ ਘੰਟੇ ਤੇ
ਉਹ ਦੇਖੋ ਜੀ, ਵੱਖਰੀਆਂ ਵੱਖਰੀਆਂ ਕੰਪਨੀਆਂ ਦੀ ਫੀਡ ਹਜ਼ਾਰ ਘੰਟੇ ਤੋਂ ਪਲੱਸ ਬਾਰਾਂ ਸੌ ਦੇ ਵਿੱਚ ਚੇਂਜ ਕਰਨਾ ਜ਼ਰੂਰੀ ਹੈ,
ਚੇਂਜ ਕਰਨਾ ਚਾਹੀਦਾ? ਜ਼ਰੂਰੀ ਹੈ।
ਕਿਉਂਕਿ ਤੇਲ ਦੀ ਇੱਕ ਡੇਟ ਮੰਨ ਲਓ ਵੀ ਇੰਨਾ ਚਿਰ ਤੇਲ ਹੈਗਾ, ਉਦੋਂ ਮੁੜ ਕੇ ਉਹਦੇ ਤੋਂ ਜਿਹੜੀ ਉਹਦੀ ਉਹ ਘਟ ਜਾਣੀ ਹੈ।
ਚਿਕਨਾਹਟ ਹਾਂ ਘਟ ਜਾਣੀ।
ਹੁਣ ਕਈ ਕੰਪਨੀਆਂ ਦੇ ਟਰੈਕਟਰ ਨੇ, ਉਹ ਤੇਲ ਦਾ ਰੰਗ ਨਹੀਂ ਖਰਾਬ ਕਰਦੇ ਗੇ, ਤੇਲ ਦਾ ਰੰਗ ਸੇਮ ਰਹਿੰਦਾ।
ਤੁਸੀਂ ਆ ਬਹੁਤ ਸਿਆਣੀ ਗੱਲ ਕੀਤੀ ਹੈਗੇ ਆ।
ਪਰ ਕਾਰਨ ਕੀ ਏ, ਆਪਾਂ ਤੇਲ ਦੇਖਦੇ ਹਾਂ ਵੀ ਯਾਰ ਤੇਲ ਸਾਫ਼ ਆ, ਪਰ ਤੇਲ ਦੇ ਵਿੱਚ ਜਿਹੜੀ ਕੁਆਲਿਟੀ ਉਹ ਖਤਮ ਹੋ ਜਾਂਦੀ।
ਹਾਂ ਹੂੰ ਹੂੰ ਉਹ ਖਤਮ ਹੋ ਜਾਂਦੇ।
ਹੁਣ ਦੇਖੋ ਭਾਜੀ, ਆਪਾਂ ਇੰਨੇ ਪੈਸੇ ਟਰੈਕਟਰ ਤੇ ਲਾਉਣੇ ਆ, ਮੰਨ ਕੇ ਚਲੋ ਜੇ ਆਪਾਂ ਗੱਲ ਕਰੀਏ ਜਿਹੜਾ ਬਾਰਾਂ ਸੌ ਘੰਟਾ ਟਰੈਕਟਰ ਹੈ ਨਾ, ਆਮ ਨਾਰਮਲ ਜੀਵੀ ਦਾ ਜ਼ਿਮੀਂਦਾਰ ਦਾ ਟਰੈਕਟਰ ਜਿਹੜਾ ਬਾਰਾਂ ਸੌ ਘੰਟਾ ਦੋ ਢਾਈ ਸਾਲ 'ਚ ਚੱਲਦਾ।
ਹੂੰ ਹੂੰ ਦੋ ਢਾਈ, ਹਾਂ
ਪਹਿਲੀ ਗੱਲ ਕਈਆਂ ਦਾ ਤਾਂ ਤਿੰਨ ਤਿੰਨ ਸਾਲ 'ਚ ਹੀ ਚੱਲਦਾ।
ਨਹੀਂ, ਹਾਂ ਸਹੀ ਗੱਲ ਆ ਵੀਰੇ।
ਜੇ ਤਿੰਨ ਸਾਲ ਬਾਅਦ ਦਸ ਤੋਂ ਪੰਦਰਾਂ ਹਜ਼ਾਰ ਦਾ ਤੇਲ ਉਹਦਾ ਚੇਂਜ ਹੋ ਜਾਊਗਾ ਪਿਛਲਾ।
ਹੂੰ
ਹੁਣ ਆਪਾਂ ਜੀ ਆਪਣਾ ਮਨੁੱਖਾਂ ਮਨੁੱਖਾਂ ਦੇ ਵੀ ਸਰੀਰ ਦੀ ਸਰਵਿਸ ਹੀ ਆ, ਤਾਂ ਇਹਨਾਂ ਦੀ ਵੀ ਸਰਵਿਸ ਸੇਮ ਹੀ ਆ।
ਹੁੰਦੀ ਆ ਵੀਰੇ।
ਜੇ ਤੁਸੀਂ ਉਹਨਾਂ ਦੀ ਸੰਭਾਲ ਕਰ ਲੋਗੇ ਤਾਂ ਉਹ ਤੁਹਾਡੀ ਕੋਈ ਪ੍ਰੋਬਲਮ ਨਹੀਂ ਆਉਣੀ, ਉਹਦਾ ਲਾਈਫ ਲੰਬਾ ਟਾਈਮ ਨਿਕਲ ਜੂਗੀ।
ਹੂੰ ਉਹਦੀ ਲਾਈਫ ਹੁਣ ਨਹੀਂ ਵਧੂਗੀ।
ਤੇ ਜੇ ਤੁਸੀਂ ਉਹਨੂੰ ਸੰਭਾਲ ਨਹੀਂ ਕਰਦੇ, ਉਹਦਾ ਇਹ ਆ ਵੀ ਇੱਕ ਤਾਂ ਜਦੋਂ ਤੁਸੀਂ ਤੇਲ ਨਾ ਚੇਂਜ ਕੀਤਾ, ਉਦੋਂ ਤੁਹਾਡਾ ਤੇਲ ਸਾਰਾ ਖਰਾਬ ਨਿਕਲੂਗਾ, ਫਿਰ ਨਾਲ ਤੁਹਾਡਾ ਕੋਈ ਹੋਰ ਵੀ ਨੁਕਸਾਨ ਹੋਇਆ ਹੋਊਗਾ।
ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਜਿਹੜੇ ਟਰੈਕਟਰ ਨੇ ਉਹਨਾਂ ਦਾ ਪਾਵਰ ਸਟੀਅਰਿੰਗ ਵੀ ਤੇਲ ਤੇ ਆ ਇੱਕੋ ਤੇ, ਲਿਫਟ ਵੀ ਇੱਕੋ ਤੇਲ ਤੇ ਆ, ਗੇਅਰ ਦਾ ਤੇਲ ਵੀ ਸੇਮ ਆ, ਚੀਜ਼ਾਂ ਕਈ ਚੱਲਦੀਆਂ।
ਹਾਂ। ਹੂੰ।
ਅੱਗੇ ਹੁੰਦਾ ਸੀ ਸਿਰਫ ਟਰੈਕਟਰ ਦਾ ਤੇਲ ਜਿਹੜਾ ਹੁੰਦਾ ਸੀ ਉਹ ਇੱਕ ਕੰਮ ਹੀ ਕਰਦਾ ਸੀ, ਮੰਨ ਕੇ।
ਇਹ ਨਾ ਵੀਰੇ ਸਮੇਂ ਨਾਲ ਖੇਤੀ ਵੀ ਚੇਂਜ ਹੋਈ ਨਾ, ਕਿਉਂਕਿ ਪਹਿਲਾਂ ਆਪਣੇ ਡੈਡੀ ਹੁਣੀ ਹਲ ਸੁਹਾਗਾ ਚਲਾਉਂਦੇ ਸੀ, ਹੁਣ ਤਾਂ ਵੀਰੇ ਟਰੈਕਟਰ ਦੀ ਜਾਨ ਕੱਢ ਦਿੰਦਾ ਸੁਪਰ ਸੀਡਰ।
ਸਮੇਂ ਨਾਲ ਖੇਤੀ ਚੇਂਜ ਹੋਈ ਹੈ, ਹਲ ਸੁਹਾਗਾ ਚਲਾਉਂਦੇ ਸੀ। ਨਹੀਂ ਦੇਖੋ ਜੀ, ਹੁਣ ਜਿਹੜਾ ਜਿਹੜੇ ਹੁਣ ਇੰਪਲੀਮੈਂਟ ਨੇ, ਇੱਕ ਤਾਂ ਆਪਣੇ ਕੋਲੇ ਸਮਾਂ ਘੱਟ ਗਿਆ, ਕਿਉਂਕਿ ਆਪਾਂ ਕਟਾਈ ਤੋਂ ਬਾਅਦ ਨਾਲ ਦੀ ਨਾਲ ਹੀ ਬਿਜਾਈ ਦਾ ਲੱਗ ਪੈਂਦੇ ਹਾਂ।
ਹਾਂ, ਘਟ ਗਿਆ, ਲੱਗ ਪੈਂਦੇ
ਠੀਕ ਹੈ, ਟਰੈਕਟਰ ਤੇ ਜੇ ਲੋਡ ਦੀ ਗੱਲ ਕਰੀਏ, ਲੋਡ ਜ਼ਿਆਦਾ ਪੈਂਦਾ ਉਦੋਂ ਗਾ।
ਪੈਂਦਾ।
ਫਿਰ ਜਿਹੜੇ ਇੰਪਲੀਮੈਂਟ ਆ ਗਏ ਆ, ਇੰਪਲੀਮੈਂਟ ਹੀ ਇਹੋ ਜਿਹੇ ਆ ਗਏ ਨੇ, ਉਹ ਟਰੈਕਟਰ ਤਗੜਾ ਹੀ ਚਲਾਉਂਦਾ ਵਾ।
ਹੂੰ।
ਤੇ ਜੇ ਗੱਲ ਕਰੀਏ ਤਾਂ ਉਹ ਟਰੈਕਟਰ ਦੇ ਉਹਦੀ ਫੁੱਲ ਪਾਵਰ ਹੀ ਲੱਗਦੀ ਆ।
ਮਾੜੇ ਦੇ ਵੱਸ ਦੀ ਗੱਲ ਨਹੀਂ।
ਜੇ ਹੁਣ ਆਪਾਂ ਸੁਪਰ ਸੀਡਰ ਦੀ ਗੱਲ ਕਰਦੇ ਆ ਤੇ ਸੁਪਰ ਸੀਡਰ ਵੀ ਪਾਵਰਫੁਲ ਟਰੈਕਟਰ ਨੇ ਚਲਾਉਣਾ,
ਮੈਂ ਹਾਂ, ਜੇ ਪੰਜਾਹ ਐਚ ਪੀ ਦਾ ਟਰੈਕਟਰ ਹੈ ਨਾ, ਸੁਪਰ ਸੀਡਰ ਸੱਠ ਐਚ ਪੀ ਦੇ ਨਾਲ ਜ਼ੋਰ ਲਵਾ ਦਿੰਦਾ ਉਹਦਾ।
ਤੇ ਜੇ ਆਪਾਂ ਪਲੌਆਂ ਦੀ ਗੱਲ ਕਰੀਏ ਤੇ ਪਲੌ ਵੀ ਤਗੜੇ ਟਰੈਕਟਰ ਨੇ ਚਲਾਉਣੇ ਨੇ।
ਹਾਂ, ਤਗੜੇ, ਮਾੜੇ ਦੇ ਵੱਸ ਦੀ ਗੱਲ ਨਹੀਂ।
ਮਲਚਰ ਆ ਗਿਆ ਉੱਤੋਂ, ਜਿਹੜਾ ਮਲਚਰ ਕਰਕੇ ਮਲਚਰ ਵੀ ਤਗੜੇ ਟਰੈਕਟਰ ਨੇ ਚਲਾਉਣਾ।
ਹੂੰ। ਤਗੜੇ ਨੇ।
ਇਸ ਕਰਕੇ ਟਰੈਕਟਰ ਦੀ ਪਾਵਰ ਪਲੱਸ ਹੁਣ ਜਿਹੜੇ ਕਲੱਚ ਨੇ, ਉਹ ਤਾਂ ਕਰਕੇ ਕਲੱਚ ਹੈਵੀ ਕੀਤੇ ਨੇ ਕਿਉਂਕਿ ਸਾਰਾ ਜ਼ੋਰ ਤਾਂ ਕਲੱਚਾਂ ਤੇ।
ਹੂੰ। ਪਹਿਲਾਂ ਨਾਲੋਂ ਹਾਂ ਹਾਂ, ਸਾਰਾ ਜ਼ੋਰ ਹੀ ਉਹਦੇ ਤੇ ਆ।
ਤੁਸੀਂ ਦੇਖਿਆ ਹੋਣਾ ਵੀ ਪਹਿਲਾਂ ਟਰੈਕਟਰ ਕਿਸਾਨ ਭਰਾ ਬਣਵਾਉਂਦੇ ਹੁੰਦੇ ਸੀ, ਉਹ ਕਲੱਚ ਪਲੇਟ ਦੇ ਲੈਦਰ ਚੜ੍ਹਾ ਕੇ ਪਾ ਦਿੰਦੇ ਸੀ।
ਪਾ ਦਿੰਦੇ, ਹੁਣ ਨਹੀਂ ਚੱਲਦੇ।
ਪਰ ਅੱਜ ਕੀ ਦੌਰ ਚੱਲ ਪਿਆ, ਜੇ ਤੁਸੀਂ ਤੁਹਾਡਾ ਕਲੱਚ ਖੁੱਲਦਾ ਨਾ ਤਾਂ ਤੁਹਾਡੀ ਕਲੱਚ ਦੀ ਬਣੀ ਤਾਂ ਨਹੀਂ ਅਸੈਂਬਲੀ ਪੈਣੀ ਹੈ।
ਹੂੰ। ਪੈਣੀ ਏ, ਕਿਉਂਕਿ ਉਹ ਜਾਨ ਕੱਢੀ ਪਈ ਹੁੰਦੀ ਉਹਦੀ।
ਪਰ ਫਿਰ ਵੀ ਜੇ ਆਪਾਂ ਗੱਲ ਕਰੀਏ, ਅੱਜ ਟਰੈਕਟਰਾਂ ਦੀ ਕੁਆਲਿਟੀ ਇੰਨੀ ਕੁ ਵਧੀਆ, ਰਿਪੇਅਰ ਨਹੀਂ ਕੱਢਦੇ।
ਨਹੀਂ ਕੱਢਦੇ ਬਹੁਤ।
ਨਹੀਂ ਤਾਂ ਜਿੱਡੇ ਜਿੱਡੇ ਹੈਵੀ ਇੰਪਲੀਮੈਂਟ ਨੇ ਆਪਣੇ ਕੋਲ, ਟਰਾਲੀਆਂ ਹੀ ਲਾ ਲਓ ਤੁਸੀਂ, ਗਿਆਰਾਂ ਫੁੱਟੀਆਂ ਟਰਾਲੀਆਂ ਸੀ ਪਿੰਡਾਂ 'ਚ, ਤੇ ਹੁਣ ਮੈਂ ਨਾ ਸੋਲਾਂ ਫੁੱਟੀ ਵੀ ਟਰਾਲੀ ਵੱਜਦੀ,
ਹੂੰ। ਸੋਲਾਂ ਨੂੰ ਤਾਂ ਟਰਾਲੀ ਉਹੀ ਗੱਲ, ਸੋਲਾਂ ਨੂੰ ਆਪਣੇ ਵੀਰ ਭਰਾ ਮੇਰੇ ਨਾਲ ਦੇ ਜੋ ਵੀ ਨੇ, ਹੁਣ ਉਹ ਛੋਟੀ ਟਰਾਲੀ ਨੂੰ ਵੇਖ ਕੇ ਹੱਸ ਪੈਂਦੇ ਨੇ, ਟਰਾਲੀ ਨਹੀਂ ਸਮਝਦੇ ਉਹਨੂੰ।
ਤੇ ਉਹ ਲੋਡ ਤਾਂ ਸਾਰਾ ਟਰੈਕਟਰ ਤੇ ਪੈਣਾ। ਬਿਲਕੁਲ ਬਿਲਕੁਲ
ਉਹ ਗੱਲ ਇਹ ਵੀ ਚਲੋ ਬਾਕੀ ਬਾਬੇ ਦੀ ਮਿਹਰ ਨਾਲ ਕੰਪਨੀ ਨੇ ਵੀ, ਜੇ ਆਪਾਂ ਇਹ ਦਿਮਾਗ 'ਚ ਗੱਲਾਂ ਸੋਚੀਆਂ ਨਾ, ਤਾਂ ਕੰਪਨੀ ਵੀ ਇਹ ਆਪਣੇ ਤੋਂ ਇੱਕਦਮ ਅੱਗੇ ਆ, ਉਹ ਪਿੱਛੇ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਕੰਪਨੀ ਆਪਦੀ ਥਾਂ ਤੇ ਬਿਲਕੁਲ।
ਕੰਪਨੀ ਇਹ ਚੀਜ਼ਾਂ ਪਹਿਲਾਂ ਧਿਆਨ 'ਚ ਦਿੰਦੀ ਏ, ਉਹ ਆਪਣੇ ਤੋਂ ਵੀ
ਨਹੀਂ ਦੇਖੋ ਜੀ, ਕੰਪਨੀ ਹਰੇਕ ਨਿੱਕੇ ਨਿੱਕੇ ਇਸ਼ੂ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਆ।
ਲੈ ਰਹੀ।
ਉਹਨਾਂ ਨੂੰ ਅਸੀਂ ਕੋਈ ਗੱਲ ਕਹਿਣੀ ਆ ਤਾਂ ਉਹ ਸਾਡੀ ਗੱਲ ਸੁਣਦੇ ਆ ਵੀ ਬਾਈ ਇਹ ਤਾਂ ਚੀਜ਼ ਜ਼ਰੂਰੀ ਆ। ਪਰ ਕੰਪਨੀ ਨੇ ਉਹ ਫੀਚਰ ਬਹੁਤ ਹਰੇਕ ਤਰ੍ਹਾਂ ਦਾ ਫੀਚਰ ਪਾਇਆ ਹੋਇਆ।
ਹੂੰ। ਸਵਰਾਜ ਜਦੋਂ ਤੁਸੀਂ ਉੱਥੇ ਜਾਂਦੇ ਹੋ, ਤੁਹਾਡੀ ਕੋਈ ਮੀਟਿੰਗ ਹੁੰਦੀ, ਤੁਹਾਡੀ ਗੱਲ ਪੂਰੀ ਸੁਣਵਾਈ ਹੁੰਦੀ?
ਹਾਂ, ਪੂਰੀ ਸੁਣਵਾਈ ਸਾਡੀ ਗੱਲਬਾਤ, ਜਿਵੇਂ ਹੁਣ ਸਾਨੂੰ ਪ੍ਰੋਟੈਕ ਦੇ ਹੀ ਅਸੀਂ ਗੱਲ ਕਰਦੇ ਹਾਂ, ਪ੍ਰੋਟੈਕ ਨਵਾਂ ਆਇਆ, ਜਿਹੜੀਆਂ ਗੱਲਾਂ ਜਾਂ ਸਾਡੇ ਸਵਾਲ ਮਨ ਦੇ ਵਿੱਚ ਸੀਗੇ ਉਹ ਉਹਨਾਂ ਨੇ ਉਹਦੇ ਵਿੱਚ ਪੂਰੇ ਕੀਤੇ ਆ ਭਾਜੀ।
ਹੂੰ ਹੂੰ। ਉਹ ਪੂਰੇ ਕੀਤੇ, ਕੋਈ ਕਮੀ ਛੱਡੀ ਨਹੀਂ।
ਹੁਣ ਮੰਨ ਕੇ ਚੱਲੋ ਪਹਿਲਾ ਸਵਾਲ ਮੈਂ ਤੁਹਾਨੂੰ ਦੱਸਦਾ ਵਾਂ, ਪਾਵਰ ਦੀ ਗੱਲ ਕਰਦੇ ਹਾਂ ਵੀ ਅਸੀਂ ਸੋਚਿਆ ਵੀ ਜੀ ਅੱਜ ਕੱਲ੍ਹ ਇੰਪਲੀਮੈਂਟ ਹੈਵੀ ਆ ਗਏ ਨੇ, ਉਹ ਉਹਨਾਂ ਨੇ ਉਹਦੇ 'ਚ ਕਲੱਚ ਵੱਡਾ ਕਰਤਾ ਜੀ,
ਹੂੰ ਹੂੰ। ਕਿੰਨਾ ਕਰਤਾ ਉਹਦਾ?
ਉਹਦੇ 'ਚ ਬਾਰਾਂ ਇੰਚ ਦਾ ਕਲੱਚ ਜਿਹੜਾ ਨੌ ਸੌ ਉਣਹੱਤਰ ਟਰੈਕਟਰ 'ਚ ਆਉਂਦਾ ਸੀਗਾ।
ਬਾਰਾਂ ਇੰਚ ਦਾ। ਬੱਲੇ ਬੱਲੇ, ਤੇ ਉਹ ਪਚਵੰਜਾ ਚ ਕਰਤਾ ਨਾ।
ਠੀਕ ਆ ਜੀ। ਤੇ ਉਸ ਤੋਂ ਬਾਅਦ ਜੇ ਅਸੀਂ ਉਹਨਾਂ ਨੂੰ ਗੱਲ ਲਿਫਟ ਕਪੈਸਿਟੀ ਦੀ ਕੀਤੀ ਵੀ ਇੰਪਲੀਮੈਂਟ ਹੈਵੀ ਆ ਗਿਆ, ਕਿਸਾਨਾਂ ਨੂੰ ਐਕਸਟਰਾ ਜੈਕ ਲਾਉਣਾ ਪੈਂਦਾ, ਉਹਨਾਂ ਨੇ ਫਿਰ ਲਿਫਟ ਕਪੈਸਿਟੀ ਵੀ ਬਾਰਾਂ ਉਹਦੀ ਪੱਚੀ ਸੌ ਕੇ ਜੀ ਕਰਤੀ।
ਹੂੰ ਹੂੰ ਹੂੰ। ਅੰਦਰੋਂ ਹੀ ਕਰਤੀ। ਹਾਂ
ਠੀਕ ਆ ਜੀ। ਇਹ ਚੀਜ਼ਾਂ ਕਰਕੇ ਜਦੋਂ ਕੰਪਨੀ ਨੂੰ ਫਿਰ ਹੁਣ ਦੇਖੋ ਪਰਫਾਰਮੈਂਸ ਤਾਂ ਜ਼ਿਮੀਂਦਾਰ ਦੇ ਖੇਤ ਤੇ ਆਉਣੀ ਜਾ ਕੇ, ਤੇ ਜੇ ਆਪਣੇ ਪ੍ਰੋਡਕਟ 'ਚ ਦਮ ਹੋਊਗਾ ਤਾਂ ਉਹ ਪਰਫਾਰਮੈਂਸ ਦਊਗਾ ਜਾ ਕੇ।
ਹਾਂ। ਹੂੰ।
ਜ਼ਿਮੀਂਦਾਰ ਵੀਰਾ ਸੀਜ਼ਨ ਲੰਘ ਕੇ ਗਿਆ, ਹੁਣ ਗਾਂਹ ਫਿਰ ਚਲੋ ਸਟਾਰਟਿੰਗ ਹੀ, ਹੁਣ ਆਲੂ ਦੀ ਪਟਾਈ ਸ਼ੁਰੂ ਹੋਣੀ, ਤੁਸੀਂ ਟਰੈਕਟਰ ਦਿੱਤੇ ਆ, ਕਿਵੇਂ ਦਾ ਰਿਸਪੌਂਸ ਆ? ਕਿਸੇ ਜ਼ਿਮੀਂਦਾਰ ਨੇ ਹੈਗਾ ਕੁੱਲ ਮਿਲਾ ਕੇ, ਜੇ ਮੈਂ ਨੈਗੇਟਿਵ ਕਹਾਂ ਵੀ ਕਿਸੇ ਨੇ ਕੋਈ ਲਾਮਾ ਦਿੱਤਾ?
ਨਹੀਂ ਦੇਖੋ ਜੀ, ਮੈਂ ਮੈਨੂੰ ਇੱਥੇ ਦੋ ਮਹੀਨੇ ਹੋਏ ਸ਼ੁਰੂ ਕੀਤੇ ਨੂੰ ਧਰਮਕੋਟ ਦੇ ਵਿੱਚ।
ਧਰਮਕੋਟ ਚ? ਹਾਂ।
ਚਲੋ ਸਾਡਾ ਪਹਿਲਾਂ ਜ਼ੀਰੇ ਸੀਗਾ, ਤੇ ਦੋ ਮੰਥ ਦੇ ਵਿੱਚ ਮੈਂ ਆਪਣੇ ਐਕਸਪੀਰੀਅੰਸ ਨਾਲ ਇਹ ਗੱਲ ਕਹਿ ਸਕਦਾ ਵੀ ਮੈਨੂੰ ਕਿਸੇ ਨੇ ਪ੍ਰੋਟੈਕ ਬਾਰੇ ਇਹ ਆਣ ਕੇ ਨਹੀਂ ਆਖਿਆ ਵੀ ਯਾਰ ਸਾਡੇ ਰਿਸ਼ਤੇਦਾਰ ਨੇ ਲਿਆ ਸੀ ਜਾਂ ਉਹਨੇ ਆਹ ਕੰਮ ਨਹੀਂ ਕੀਤਾ।
ਹੂੰ ਹੂੰ
ਮੇਰੇ ਨਾਲ ਤਾਂ ਉਲਟਾ ਐ ਹੋਇਆ, ਉਹ ਕਹਿੰਦੇ ਵੀ ਸਾਨੂੰ ਟਰੈਕਟਰ ਬਾਰੇ ਦੱਸ ਨਾ, ਸਾਡੇ ਨਾਲ ਰੇਟ ਦੀ ਗੱਲ ਕਰ।
ਹੂੰ ਦੂਜੀ ਗੱਲ ਨਹੀਂ
ਨਾ ਨਾ ਟਰੈਕਟਰ ਬਾਰੇ ਸਾਨੂੰ ਸਾਰਾ ਪਤਾ, ਅਸੀਂ ਇਹਨੂੰ ਅਸੀਂ ਇਹਦਾ ਡੀਜ਼ਲ ਵੀ ਮਾਪਿਆ ਹੋਇਆ, ਅਸੀਂ ਇਹਨੂੰ ਚਲਾ ਕੇ ਵੀ ਵੇਖਿਆ, ਅਸੀਂ ਇਹਨੂੰ ਸਾਰਾ ਸਿਸਟਮ ਕਰਕੇ ਦੇਖਿਆ।
ਵੀ ਰੇਟ ਬਾਰੇ ਡਿਸਕਸ ਕਰਨੀ। ਹੂੰ ਹੂੰ
ਤੋ ਸਾਨੂੰ ਇਹ ਹੁੰਦਾ ਵੀ ਚਲੋ ਕੰਪਨੀ ਨੇ ਪ੍ਰੋਡਕਟ ਕੀਤਾ ਤੇ ਉਹ ਪ੍ਰੋਡਕਟ ਨੇ ਨਾਮ ਨਾ ਖੱਟਿਆ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ।
ਹੂੰ ਖੁਸ਼ੀ ਹੋਣੀ ਆਪੇ ਵੀਰੇ, ਚੀਜ਼ ਵਧੀਆ ਚੱਲੇ ਬੰਦੇ ਦਾ ਮਾਣ ਵੱਧਦਾ। ਬਾਕੀ swaraj, ਗੱਲ ਵੀਰੇ ਦੀ ਫੇਰ ਉੱਥੇ ਆ ਗਈ, swaraj ਸਾਡੇ ਘਰ ਦਾ ਬ੍ਰਾਂਡ ਆ,
ਬਿਲਕੁਲ ਜੀ ਬਿਲਕੁਲ। ਦੇ
ਸਾਡੇ ਜ਼ਿਮੀਂਦਾਰਾਂ ਦਾ ਜੇਠਾ ਪੁੱਤ ਕਹਿ ਸਕਦੇ ਆ।
ਦੇਖੋ ਭਾਜੀ, ਤੁਸੀਂ ਹਰੇਕ ਟਰੈਕਟਰ ਦੀ ਵੀਡੀਓ ਸ਼ੂਟ ਕਰਦੇ ਜੀ।
ਮੈਂ ਕਰਦਾ ਵੀਰੇ।
ਦੇਖੋ ਜਿੰਨੇ ਪੈਸਿਆਂ ਦੇ ਵਿੱਚ ਅਸੀਂ ਪ੍ਰੋਟੈਕ ਟਰੈਕਟਰ ਕਸਟਮਰ ਨੂੰ ਪ੍ਰੋਵਾਈਡ ਕਰ ਦੇਣਾ ਤੇ ਜਿੰਨੇ ਫੀਚਰ ਕਰ ਦੇਣੇ ਨੇ
ਹੂੰ ਹੂੰ ਸੱਠ ਐਚ ਪੀ ਦਾ ਟਰੈਕਟਰ ਆ ਜਾਂਦਾ ਇੰਨੇ 'ਚ, ਤੇ ਆਪਾਂ ਇਹ ਦੇ ਦਿੰਦੇ ਇੱਕ ਹਿਸਾਬ ਦਾ ਵੀ ਉਹਨੇ ਪੈਸਿਆਂ 'ਚ ਇਹ ਦੇ ਰਹੇ ਆਪਾਂ,
ਤੁਸੀਂ, ਹਾਂ ਜਿੰਨੇ ਦਾ ਕਿਸੇ ਦਾ ਫੋਰ ਵੀਲ ਲਾਉਣਾ ਸੀ, ਟੂ ਵੀਲ ਲਾਉਣਾ ਸੀ, ਫੋਰ ਵੀਲ ਦੇ ਦਿੰਦੇ ਆ।
ਆਪਾਂ ਫੋਰ ਵੀਲ ਦੇ ਦਿੰਦੇ ਆ। ਤੇ ਹੂੰ
ਇਹਦੇ 'ਚ ਗੱਲ ਦੇਖਦਾ ਕਿ ਕੀ ਹੈ, ਇਹਦੇ 'ਚ ਜਿੰਨੀਆਂ ਵੀ ਸੁਵਿਧਾ ਹੈਗੀਆਂ ਉਹ ਇਹ ਨਹੀਂ ਕਹਿ ਸਕਦੇ ਵੀ ਇਸ ਟਰੈਕਟਰ ਦੇ ਵਿੱਚ ਆਹ ਘਾਟ ਹੈਗੀ ਹੈ, ਮੈਂ ਯਾਰ ਉਹ ਇਹਦੇ 'ਚ ਰਹਿ ਗਿਆ ਵਾਂ।
ਹੂੰ ਵੀ ਕੋਈ ਕਮੀ ਐਤਕੀ ਛੱਡੀ ਨਹੀਂ ਕੰਪਨੀ।
ਹਾਂ ਕਮੀ ਨਹੀਂ ਹੈਗੀ ਕੋਈ। ਪਹਿਲਾਂ ਪਹਿਲਾਂ ਤੋਂ ਹੀ ਚਲੋ ਹਰੇਕ ਤਰ੍ਹਾਂ ਦਾ ਟਰੈਕਟਰ ਆਉਂਦਾ ਸੀ ਤੇ ਕਮੀ ਨਹੀਂ ਕੋਈ ਹੈਗੀ ਗੱਲ।
ਹੂੰ ਹੁਣ ਤਾਂ ਸਲਿੱਪ ਗੇਅਰ ਤੋਂ ਲੈ ਕੇ ਗੇਅਰ ਆ, ਗੇਅਰ ਤੋਂ ਬਹੁਤ ਕਲਪਦੇ ਹੁੰਦੇ ਵੀ ਲਾਈਨ 'ਚ ਪੈਂਦੀ ਆ, ਕੰਪਨੀ ਨੇ ਉਹ ਵੀ ਦੁੱਖ ਚੱਕ ਤੇ।
ਹਾਂਜੀ ਹਾਂ ਗੇਅਰ ਦਾ ਸਾਰਾ ਸਿਸਟਮ।
ਤੁਸੀਂ ਇੱਕ ਚੀਜ਼ ਪਤਾ ਨੋਟ ਕਰੀ ਕਿ ਨਹੀਂ ਕਰੀ, ਆਇਓ ਆਪਣਾ ਵੀਰੇ, ਆ ਹੈਗਾ ਆਪਣਾ ਪਹਿਲਾਂ ਵਾਲਾ ਮਾਡਲ, ਇਹਦਾ ਗੇਅਰ ਦਾ ਲੀਵਰ ਦੇਖਿਓ ਆ ਰਿਹਾ, ਹੁਣ ਵਾਲੇ ਦਾ ਦੇਖੋ। ਇਹ ਚੀਜ਼ਾਂ ਮੈਂ ਨਾ ਕਹਿਣ ਦਾ ਮਤਲਬ ਇਹ ਆ, ਆਪਣੇ ਦਿਮਾਗ 'ਚ ਇੱਕ ਮਿੱਥ ਬਣੀ ਆ ਵੀ ਯਾਰ ਆਹ ਪਹਿਲਾਂ ਚੀਜ਼ ਲਈ ਸੀ ਤਾਂ ਬੜੀ ਭਾਰੀ ਆ ਤੇ ਹੁਣ ਚੀਜ਼ਾਂ ਹਲਕੀਆਂ ਕਰੀ ਜਾਂਦੇ ਆ, ਪਰ ਇਹਨੇ ਨਹੀਂ ਉਹ ਕੰਮ ਕੀਤਾ।
ਬਿਲਕੁਲ ਜੀ ਬਿਲਕੁਲ। ਭਾਰੀ ਆ। ਹਾਂ ਕੀ ਕਰੀਏ। ਨਹੀਂ ਨਹੀਂ ਇਹਦੇ 'ਚ ਤੇ ਹਰੇਕ ਚੀਜ਼ ਹੈਵੀ ਹੋਈ ਹੈ, ਕੁਆਲਿਟੀ।
ਇਹਨੇ ਪਹਿਲਾਂ ਨਾਲੋਂ ਪਲੱਸ ਹੀ ਆ, ਮਾਈਨਸ ਕੁਛ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਤੇ ਬਾਕੀ ਦੱਸਿਓ ਕਿਵੇਂ ਦਾ ਰਿਵਿਊ ਲੱਗਾ ਵੀਰੇ ਦਾ, ਗੱਲਾਂ ਬਾਤਾਂ। ਧਰਮਕੋਟ ਇਸ ਵਕਤ ਆਪਾਂ ਖੜੇ ਆ ਤੇ ਇਹ ਏਜੰਸੀ ਨਵੀਂ ਓਪਨ ਹੋਈ ਆ, ਦੋ ਮਹੀਨੇ ਹੀ ਹੋਏ ਵੀਰੇ ਹਨਾ?
ਦੋ ਮੰਥ ਹੋਏ, ਦੋ ਮੰਥ ਨਹੀਂ ਹੋਏ ਹਲੇ, ਘੱਟ ਨੇ, ਹਾਂ ਦੋ ਮੰਥ ਦੇ ਕਰੀਬ ਹੋ ਗਿਆ।
ਦੋ ਹਲੇ ਹੋਏ ਨਹੀਂ ਹਨਾ? ਤੇ ਵਧੀਆ ਰਿਹਾ ਰਿਸਪੌਂਸ ਜੀ ਫਿਰ।
ਹਾਂ ਰਿਸਪੌਂਸ ਕਸਟਮਰ ਦਾ ਬਹੁਤ ਵਧੀਆ, ਕਸਟਮਰਾਂ ਨੂੰ ਇੰਨੀ ਕੁ ਖੁਸ਼ੀ ਆ ਵੀ ਉਹਨਾਂ ਨੂੰ ਅੱਗੇ ਕਿਸੇ ਸਰਵਿਸ ਵਾਸਤੇ ਜਾਂ ਕਿਸੇ ਪਾਰਟਸ ਵਾਸਤੇ ਜੀਰੇ ਜਾਂ ਮੋਗੇ ਜਾਣਾ ਪੈਂਦਾ ਸੀਗਾ, ਤੇ ਹੁਣ ਸਾਡੇ ਧਰਮਕੋਟ ਦੇ ਵਿੱਚ ਇੱਕ ਸੌ ਤਰਵੰਜਾ ਤਹਿਸੀਲ ਪਿੰਡ ਨੇ ਤਹਿਸੀਲ 'ਚ, ਤੇ ਇੱਕ ਸੌ ਤਰਵੰਜਾ ਪਿੰਡਾਂ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਦਸ ਤੋਂ ਪੰਦਰਾਂ ਟਰੈਕਟਰ swaraj ਆ।
ਹੂੰ ਹੂੰ ਜਾਣਾ ਪੈਂਦਾ। ਬੱਲੇ ਬੱਲੇ ਬੱਲੇ, ਤੇ ਉਹ ਸਾਰੇ ਇੱਥੇ ਆ ਗਏ ਹੈਗੇ ਆ।
ਤੇ ਹੁਣ ਉਹਨਾਂ ਨੂੰ ਕਿਹਾ ਤਕਰੀਬਨ ਜੇ ਮੈਂ ਗੱਲ ਕਰਾਂ ਚਾਰ ਚੁਫੇਰੇ ਦੀ, ਦਸ ਕਿਲੋਮੀਟਰ ਵਾਟ ਹੀ ਪੈਂਦੀ ਹੈ, ਉਹਨਾਂ ਨੂੰ ਬਹੁਤ ਖੁਸ਼ੀ ਆ।
ਹੂੰ
ਪਲੱਸ ਆਪਣੇ ਕੋਲ ਤਜਰਬੇਕਾਰ ਫੋਰਮੈਨ ਨੇ, ਸਪੇਅਰ ਪਾਰਟ ਆ, ਸਾਰਾ ਸਪੇਅਰ ਪਾਰਟ ਆ ਜੀ।
ਸਾਰਾ ਸਪੇਅਰ ਪਾਰਟ ਆਪਣੇ ਕੋਲ ਹੈਗਾ ਵੀਰੇ, ਜਿਹੜੇ ਵੀਰਾਂ ਕੋਲੇ ਪਹਿਲੇ ਮਾਡਲ ਨੇ ਵੀ ਜੇ ਕੋਈ ਲੋਡ ਪਵੇ ਸਭ ਕੁਝ ਚੜ੍ਹਦੀ ਕਲਾ।
ਮੈਂ ਨਾ ਜੀ ਹਰੇਕ ਤਰ੍ਹਾਂ ਦਾ ਇੱਥੇ ਸਪੇਅਰ ਪਾਰਟ ਲੱਭਦਾ, ਕੋਈ ਚੱਕਰ ਵਾਲੀ ਗੱਲ ਨਹੀਂ।
Very good. ਤੇ
ਸਰਵਿਸ ਘਰ ਤੱਕ ਵੀ ਆਪਣੇ ਜਿਹੜੇ ਫੋਰਮੈਨ ਨੇ ਉਹ ਕਰਕੇ ਆਉਂਦੇ ਆ।
ਯਾਰ ਸੱਚ ਆਹ ਤੁਸੀਂ ਬੜੇ ਇੱਕ ਪੁਆਇੰਟ ਨੋਟ ਕੀਤਾ, ਸੀਜ਼ਨ ਦੇ ਵਿੱਚ ਆਪਣੇ ਜ਼ਿਮੀਂਦਾਰ ਵੀ ਇਹਨਾਂ ਘੋਲ ਕਰ ਜਾਂਦੇ ਆ।
ਹਾਂਜੀ,
ਮੈਂ ਆਪ ਕਰ ਜਾਂਦਾ, ਸਿੱਧੀ ਜੀ ਗੱਲ ਆ।
ਹੂੰ
ਮੈਂ ਨਵੇਂ ਟਰੈਕਟਰ ਦੀ ਤਾਂ ਕਰਾ ਲਈ, ਪਹਿਲਾਂ ਵਾਲਾ ਰਹਿ ਗਿਆ, ਹੁਣ ਉਹਦਾ ਚੇਤਾ ਦੱਸਿਆ ਕਦੋਂ ਆਉਣਾ, <laughs> ਜਦੋਂ ਐਨ ਸੀਜ਼ਨ 'ਚ ਸਲਪ ਮਾਰ ਲਈ, ਕਿਉਂਕਿ ਧੋ ਲਈ ਦੇ ਸਵਾਰ ਲਈ ਦੇ ਅੰਦਰ ਲਾ ਦਈ ਦੇ ਬਸ ਫਿਰ।
ਬਿਲਕੁਲ, ਸੀਜ਼ਨ ਆ ਗਿਆ, ਬਿਲਕੁਲ ਲਾ ਲਈਦੇ ਆ।
ਤੇ ਸੀਜ਼ਨ ਜਦੋਂ ਚੱਲ ਪਿਆ ਆਪਣੇ ਵੀਰ ਭਰਾ ਪਹੁੰਚ ਕਰਨਗੇ।
ਹਾਂ, ਦੇਖੋ ਜੀ, ਅਸੀਂ ਕੀ ਕਰ ਰਹੇ ਹਾਂ ਹੁਣ, ਮੰਨ ਕੇ ਚੱਲੋ ਆਫ ਸੀਜ਼ਨ ਆ, ਜ਼ਿਮੀਂਦਾਰ ਬਿਲਕੁਲ ਫ੍ਰੀ ਆ।
ਹੂੰ ਫ੍ਰੀ ਆ,
ਇੱਕ ਤਾਂ ਅਸੀਂ ਸਰਵਿਸ ਕੈਂਪ ਲਾ ਰਹੇ ਹਾਂ ਪਿੰਡਾਂ 'ਚ ਜਾ ਕੇ।
very ਵੈਰੀ ਗੁੱਡ.
ਦੂਸਰੇ ਨੰਬਰ ਤੇ ਸਾਡੇ ਕੋਲ ਜਿਹੜਾ ਸਾਡਾ ਸਟਾਫ ਆ, ਉਹ ਕਸਟਮਰ ਨੂੰ ਕਾਲਿੰਗ ਕਰ ਰਿਹਾ ਵੀ ਤੁਸੀਂ ਆਪਦੇ ਟਰੈਕਟਰ ਦਾ ਕੋਈ ਸਰਵਿਸ ਕਰਵਾਉਣੀ ਜਾਂ ਕੋਈ ਕੰਮ ਕਰਾਉਣਾ, ਤੁਸੀਂ ਫ੍ਰੀ ਸੀਜ਼ਨ ਤੁਸੀਂ ਵੀ ਕਰਵਾ ਲਓ।
ਓਕੇ, free time ਕਰਾਓ।
ਤੇ ਅਦਰਵਾਈਜ਼ ਸੀਜ਼ਨ ਦੇ ਵਿੱਚ ਤਾਂ ਸਾਡੇ ਬੰਦੇ ਹੈਗੇ ਨੇ ਜੀ, ਉਦੋਂ ਤਾਂ ਕਰਾਂਗੇ ਹੀ।
ਉਦੋਂ ਉਦੋਂ ਵੀ ਹੈਗੇ ਆ।
ਤੇ ਬਾਕੀ ਉਹ ਇਹੋ ਜਿਹੀ ਪ੍ਰੋਬਲਮ ਨਹੀਂ, ਅਸੀਂ ਆਪਦੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਸੀਜ਼ਨ ਤੋਂ ਪਹਿਲਾਂ ਕੰਮ ਕਰਵਾ ਲੈਣ।
ਵੈਰੀ ਕਰਵਾ ਲਓ, ਫਿਰ ਵੀ ਇਹਨੇ ਕਿਸੇ ਜਗ੍ਹਾ ਲੋੜ ਪੈਂਦੀ ਹਾਜ਼ਰ ਹੋ।
ਨਹੀਂ, ਉਦੋਂ ਕੋਈ ਗੱਲ ਨਹੀਂ, ਮੇਰੇ ਕੋਲ ਤਿੰਨ ਫੋਰਮੈਨ ਨੇ ਭਾਜੀ ਇੱਥੇ ਪੁਰਾਣੇ ਤਜਰਬੇਕਾਰ ਪਲੱਸ ਸਾਡਾ ਸਟਾਫ, ਸਪੇਅਰ ਪਾਰਟ, ਤੇ ਕੋਈ ਐਡੀ ਗੱਲ ਨਹੀਂ ਜੀ।
ਬਹੁਤ ਠੀਕ ਹੈ, ਬਹੁਤ ਠੀਕ। ਹੂੰ ਲਓ ਜੀ, ਧਰਮਕੋਟ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਤੁਹਾਨੂੰ ਬੜੀ ਖੁਸ਼ਖਬਰੀ ਹੈ ਵੀ ਧਰਮਕੋਟ ਦੇ ਵਿੱਚ ਆਪਣੀ swaraj ਦੀ ਏਜੰਸੀ ਖੁੱਲ੍ਹ ਚੁੱਕੀ ਹੈ। ਬਹੁਤ ਲੋੜ ਸੀਗੀ ਇੱਥੇ, ਤੇ ਮੇਰੇ ਵੀਰ ਭਰਾ ਇੱਥੇ ਪਹੁੰਚੋ, ਜਿਹੜੇ ਮੇਰੇ ਵੀਰ ਇੱਥੋਂ ਲਾਗੇ ਵਾਲੇ ਵੇਖ ਰਹੇ ਇਸ ਵੀਡੀਓ ਨੂੰ, ਸਰਵਿਸ ਕਰਾਉਣ ਲਈ ਪਹੁੰਚੋ।
ਬਿਲਕੁਲ ਜੀ, ਲੋੜ ਸੀ ਜੀ। ਹਾਂਜੀ,
ਉੱਦਾਂ ਵੀ ਨਵਾਂ ਟਰੈਕਟਰ ਲੈਣਾ ਤੁਸੀਂ ਤਾਂ ਵੀ ਹਾਜ਼ਰ ਆ ਵੀਰੇ ਹੋਣੀ।
ਬਿਲਕੁਲ, ਜੀ ਆਇਆਂ ਨੂੰ। ਸਾਡੇ ਕੋਲ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ।
ਹਾਂ,
ਆਪਣਾ Mahavir agro corporation, Moga road, ਨੇੜੇ ਬਾਸੀ ਪੰਪ, ਧਰਮਕੋਟ।
ਧਰਮਕੋਟ। ਪੁਰਾਣਾ ਟਰੈਕਟਰ ਕੱਟਣਾ, ਕੋਈ ਨਵਾਂ swaraj ਲੈਣਾ ਤਾਂ ਵੀ ਵੀਰੇ ਦਾ ਨੰਬਰ,
ਬਿਲਕੁਲ ਜੀ ਬਿਲਕੁਲ, ਹਰ ਤਰ੍ਹਾਂ ਕਰਕੇ ਸਾਨੂੰ ਜਦੋਂ ਮਰਜ਼ੀ ਕਾਲ ਕਰ ਲਓ।
ਹਾਂ, ਤੇ ਵੀਰੇ ਦਾ ਨੰਬਰ ਡਿਸਪਲੇ ਤੇ ਚੱਲ ਹੀ ਰਿਹਾ। ਤੇ ਜਾਣਕਾਰੀ ਦਿੰਦਿਆਂ ਕੋਈ ਵੀਰੇ ਤੋਂ ਗੱਲਬਾਤ ਵੱਧ ਘੱਟ ਹੋ ਗਈ ਹੋਵੇ ਮੇਰੇ ਤੋਂ, ਉਹਦੇ ਲਈ ਮਾਫੀ ਆ।
ਬਿਲਕੁਲ ਜੀ ਬਿਲਕੁਲ, ਹਾਂ, ਮਾਫੀ ਚਾਹੁੰਦੇ ਹਾਂ।
ਤੇ ਇਹਨੂੰ ਇਦਾਂ ਹੀ ਪਿਆਰ ਬਣਾਈ ਰੱਖਿਓ।
ਤੁਹਾਡੇ ਦੇਖੋ ਜੀ ਸਾਰੇ ਭਰਾਵਾਂ ਦੇ ਸਹਿਯੋਗ, ਜੇਕਰ ਸਾਥੋਂ ਕੋਈ ਸੁਝਾਅ ਰਹਿ ਗਿਆ ਹੋਇਆ ਤਾਂ ਤੁਸੀਂ ਦੱਸਣਾ, ਪਰ ਜੇਕਰ ਤੁਹਾਨੂੰ ਕਿਸੇ ਸੁਝਾਅ ਦਾ ਨਾ ਪਤਾ ਲੱਗਾ, ਸਾਨੂੰ ਦੁਬਾਰਾ ਫੋਨ ਕਰ ਲਓ।
ਹਾਂ, ਹੂੰ ਦੁਬਾਰਾ, ਹਾਂ, ਅਸੀਂ ਹਾਜ਼ਰ ਹਾਂ। ਤੁਹਾਡੇ ਜਿਹੜੇ ਵੀ ਸਵਾਲ ਹੋਣਗੇ ਤੁਸੀਂ ਪੁੱਛ ਸਕਦੇ ਹੋ, ਫੋਨ ਕਰਕੇ ਪੁੱਛ ਸਕਦੇ ਹੋ।
ਹਾਂ ਬਿਲਕੁਲ ਜੀ, ਪੁੱਛ ਸਕਦੇ ਜੀ।
ਜੇ ਕੋਈ ਵੀਡੀਓ ਦੀ ਲੋੜ ਆ ਉਹ ਥੱਲੇ ਕਮੈਂਟ ਕਰ ਦਿਓ, ਅਸੀਂ ਉਹਦੇ ਲਈ ਵੀ ਹਾਜ਼ਰ ਹਾਂ।
ਬਿਲਕੁਲ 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 ਜੀ ਬਿਲਕੁਲ, ਹਾਂ ਹਾਂ ਬਿਲਕੁਲ, ਗੱਲ ਹੀ ਕੋਈ ਨਹੀਂ।
ਭਰਾਵਾਂ ਵਾਲਾ ਹਿਸਾਬ ਏ, ਦੋ ਪੈਰ ਆ ਮੇਰੇ ਤੋਂ, ਅਸੀਂ ਮਿਲ ਲਿਆ ਕਰਨਾ।
ਠੀਕ ਹੈ ਜੀ, ਠੀਕ।
ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।